ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dil diyan gallan YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ ਬੁਢਲਾਡੇ ਤੋਂ ਚੱਲ ਕੇ ਪਹੁੰਚਿਆ ਹਾਂ ਦੋਦੜੇ। ਇਹ ਘਰ ਮੇਰੇ ਫੁੱਫੜ ਜੀ ਸਰਦਾਰ ਮਹਿੰਦਰ ਸਿੰਘ ਪ੍ਰਧਾਨ ਜੀਆਂ ਦਾ ਘਰ ਹੈ ਤੇ ਉਹਨਾਂ ਦਾ ਬੇਟਾ ਗਮਦੂਰ ਸਿੰਘ ਤੇ ਨਾਲ ਸਾਡੇ ਭੂਆ ਜੀ ਬੈਠੇ ਨੇ ਤੇ ਇਹ ਇਹਨਾਂ ਦੀਆਂ ਦੋ ਬੇਟੀਆਂ, ਦੋਨਾਂ ਨੇ ਆ ਜਿਹੜਾ ਸ਼ੂਟਿੰਗ ਦੇ ਵਿੱਚ ਨਾਮਣਾ ਖੱਟਿਆ ਹੋਇਆ। ਸੋ ਮੈਂ ਸਵਾਗਤ ਕਰਦਾ ਸਾਰੇ ਪਰਿਵਾਰ ਦਾ। ਤਾਂ ਸਵਾਗਤ ਹੈ ਬੇਟਾ ਜੀ ਤੁਹਾਡਾ।
Thank you sir.
ਸੋ ਤੁਸੀਂ ਬੇਟਾ ਗਮਦੂਰ ਸਿੰਘ ਦੀ ਵੱਡੀ ਬੇਟੀ ਹੋ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਦੀਪ ਕੌਰ ਸਿੱਧੂ।
ਪ੍ਰਦੀਪ ਕੌਰ ਸਿੱਧੂ।
ਹਾਂਜੀ।
ਅੱਛਾ, ਤੁਹਾਡੀ ਕੀ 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 ਪ੍ਰਾਪਤੀਆਂ ਰਹੀਆਂ?
ਮੇਰੇ ਮਤਲਬ 2016 ਚ ਇੰਡੀਆ ਸਕੁਐਡ 'ਚ ਉਹ ਸਿਲੈਕਸ਼ਨ ਹੋਈ ਸੀ, 2018 'ਚ ਫਿਰ ਹੋਈ ਸੀ, ਫਿਰ 2019 ਦੇ ਖੇਲੋ ਇੰਡੀਆ ਯੂਥ ਗੇਮ 'ਚ ਮੇਰਾ ਬ੍ਰੌਂਜ਼ ਮੈਡਲ ਸੀ, ਫਿਰ 2022 ਦੀਆਂ ਯੂਨੀਵਰਸਿਟੀ ਗੇਮ 'ਚ ਮੇਰਾ ਬ੍ਰੌਂਜ਼ ਮੈਡਲ ਸੀ, ਫਿਰ 2023 ਦੀਆਂ ਮੇਰੇ ਯੂਨੀਵਰਸਿਟੀ ਗੇਮ 'ਚ ਮੇਰਾ ਗੋਲਡ ਮੈਡਲ।
ਥੋੜ੍ਹਾ ਜਿਹਾ ਮਾਈਕ ਨੇੜੇ ਲਾ ਲਓ।
ਹਾਂ, ਇੱਥੇ ਲਾ।
ਇਹ ਦੱਸੋ ਬੇਟੇ ਵੀ ਇਹ ਤੁਸੀਂ ਨਾ ਜਿਹੜੀ ਆਮ ਤੌਰ ਤੇ ਹੁਣ ਜਦੋਂ ਸਾਡੇ ਫੁੱਫੜ ਜੀ ਸਰਦਾਰ ਮਹਿੰਦਰ ਸਿੰਘ ਪ੍ਰਧਾਨ ਤੁਹਾਡੇ ਦਾਦਾ ਜੀ, ਜਦੋਂ ਜਿਹੜੇ ਸਮਿਆਂ ਦੇ ਵਿੱਚ ਉਹ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਹੁੰਦੇ ਸੀ, ਉਹ ਸਿਆਸਤ ਦੇ ਵਿੱਚ ਵੀ ਅੱਗੇ ਰਹੇ ਤੇ ਉਹਨਾਂ ਕੋਲੇ ਅਸਲਾ ਬੜਾ ਹੁੰਦਾ।
ਹਾਂਜੀ। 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 ਹਾਂਜੀ।
ਜਦੋਂ ਦੇਖਦੇ ਵੀ ਆ ਪੰਜ ਸੱਤ ਬੰਦੇ ਗਨਮੈਨ ਜਿਹੜੇ ਨਾਲ ਅਸਲੇ ਵਾਲੇ ਤੁਰੇ ਫਿਰਦੇ ਨੇ, ਕਿਸੇ ਕੋਲੇ ਕੋਈ ਬੰਦੂਕ ਚੱਕੀ ਹੈ, ਕਿਸੇ ਕੋਲੇ ਕੋਈ, ਇਹ ਫਿਰ ਤੁਹਾਨੂੰ ਜਿਹੜਾ ਇਹ ਇੱਧਰ ਇੰਟਰਸਟ ਰੁਚੀ ਕਿਵੇਂ ਹੋਈ ਤੁਹਾਨੂੰ ਇਸ ਪਾਸੇ ਵੀ ਆਹ ਸ਼ੂਟਿੰਗ ਰੇਂਜ ਵੱਲ ਹੀ ਜਾਣਾ ਸੀ, ਸ਼ੂਟਿੰਗ ਵੱਲ ਹੀ ਜਾਣਾ, ਤੇ ਇਹ ਕਿਤੇ ਉਹ ਕਹਿੰਦੇ ਬਲੱਡ 'ਚ ਹੀ ਆ ਗਿਆ?
ਖੂਨ ਚੋਂ ਹੀ ਆ ਗਿਆ। ਹਾਂਜੀ, ਉਹ ਅਸਲੇ ਉਹਨਾਂ ਦੇ ਦੇਖੇ ਹੋਏ, ਕੀ ਪਤਾ, ਜਾਂ ਫਿਰ ਖੂਨ ਚੋਂ ਹੀ ਉਹ ਪਿਆਰ ਪਹਿਲਾਂ ਅਸਲਿਆਂ ਨਾਲ, ਜਾਂ ਜਿਵੇਂ ਬਾਪੂ ਜੀ ਹੁੰਦੇ ਸੀ,
ਅੱਛਾ,
ਲਵੇ ਰੱਖ।
ਕਾਫੀ ਅਸੀਂ ਦੇਖਦੇ ਸੀ ਅਸਲਾ ਉਸਲਾ ਉਸ ਟਾਈਮ 'ਤੇ, ਉਦੋਂ ਦੀ ਮੇਰੇ ਉਹ ਹੈਗਾ ਸੀਗਾ ਥੋੜ੍ਹਾ ਜਿਹਾ, ਮਤਲਬ ਛੋਟੇ ਹੁੰਦੇ ਤੋਂ ਹੀ ਮੈਂ ਪਿਸਟਲਸ ਨਾਲ ਖੇਡਦੀ ਹੁੰਦੀ ਸੀ, ਜਿਹੜੇ ਆਪਣੇ ਹੁੰਦੇ ਨੀ ਖਿਡੌਣੇ ਵਾਲੇ ਪਿਸਟਲ।
ਹਾਂ, ਅੱਛਾ ਅੱਛਾ, ਤੇ ਖਿਡੌਣੇ ਵਾਲੇ ਪਿਸਟਲ, ਅੱਛਾ, ਉਹਨਾਂ ਨਾਲ।
ਹਾਂਜੀ, ਉਹਨਾਂ ਨਾਲ। ਹਾਂਜੀ।
ਅੱਛਾ, ਫਿਰ ਤੁਸੀਂ ਮਤਲਬ ਇੱਥੋਂ ਤੁਹਾਡੀ ਸਕੂਲਿੰਗ ਕਿੱਥੇ ਦੀ ਹੋਈ ਇਹ?
ਸਕੂਲਿੰਗ ਮੈਂ 10th ਤੱਕ DAV public 'ਚੋਂ ਕੀਤੀ ਆ।
DAV public.
ਹਾਂਜੀ, ਪਲੱਸ 1 ਪਲੱਸ 2 ਮੇਰੀ DAV model 'ਚੋਂ ਹੋਈ ਆ।
ਅੱਛਾ, ਇਹ ਤੁਸੀਂ ਜਿਹੜੇ ਜਦੋਂ ਸ਼ੂਟਿੰਗ ਸਟਾਰਟ ਕੀਤੀ ਉਦੋਂ ਉਹ ਕਿੱਥੋਂ ਕਿਹੜੇ ਲੈਵਲ ਤੋਂ ਕੀਤੀ ਉਹ?
ਹਾਂਜੀ। ਉਹ ਸ਼ੂਟਿੰਗ ਮੈਂ ਸਕੂਲ ਗੇਮਸ 'ਚੋਂ ਹੀ ਕੀਤੀ ਸੀ ਅਤੇ public 'ਚੋਂ।
DAV ਪਬਲਿਕ ਚੋਂ? DAV ਪਬਲਿਕ।
ਹਾਂਜੀ, ਉਹ ਵੈਸੇ ਤਾਂ DAV public 'ਚ ਉਦੋਂ ਕੋਈ ਸ਼ੂਟਿੰਗ ਦਾ ਹੈ ਨਹੀਂ ਸੀ, ਉਹ ਮੈਡਮ ਨੂੰ ਹੀ ਇੰਟਰਸਟ ਸੀਗਾ ਕਿਤੇ।
ਅੱਛਾ ਅੱਛਾ ਅੱਛਾ
ਹਾਂਜੀ, ਅਤੇ ਉਹਨਾਂ ਨੇ ਐਵੇਂ ਹੀ ਲੈ ਗਏ ਅਤੇ ਉਹਨਾਂ ਨੇ ਇੱਕ ਕੋਚ ਨਾਲ ਮੈਨੂੰ ਮਿਲਵਾਇਆ, ਸਤਨਾਮ ਸਰ, ਬਠਿੰਡੇ ਕੋਚਿੰਗ ਦਿੰਦੇ ਅੱਜ ਵੀ, ਅਤੇ ਉਹਨਾਂ ਤੋਂ ਮੈਂ ਸਟਾਰਟ ਕਰੀ ਸੀ।
ਅੱਛਾ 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 ਅੱਛਾ।
ਮੈਂ ਉਹਨਾਂ ਤੋਂ 2015 'ਚ ਕੋਚਿੰਗ ਲੈਣੀ ਸਟਾਰਟ ਕਰੀ ਸੀ ਅਤੇ 2016 'ਚ ਮੈਂ ਇੰਡੀਆ ਟੀਮ 'ਚ ਆ ਗਈ ਸੀ।
ਤੇ ਉਹ ਮੈਡਮ ਦਾ ਨਾਮ ਵੀ ਦੱਸ ਦਿਓ ਜਿਹੜੇ।
ਜੋਤੀ ਸ਼ਰਮਾ।
ਜੋਤੀ ਸ਼ਰਮਾ, ਕਿੱਥੋਂ ਦੇ ਸੀਗੇ ਉਹ?
ਹਾਂਜੀ, ਉਹ ਬੁਢਲਾਡੇ ਦੇ ਨੇ।
ਬੁਢਲਾਡੇ ਦੇ।
ਹਾਂਜੀ।
ਅੱਜ ਕੱਲ੍ਹ ਕੀ ਕਰਦੇ ਨੇ ਉਹ?
ਉਹ ਅੱਜ ਕੱਲ੍ਹ ਯੋਗਾ ਦੀ ਕੁਛ ਆਪਣੀ ਸਰਕਾਰ ਨੇ ਉਹ ਕਰੇ ਵੇ ਆ ਨਾ, ਅਲੋਟ ਕਰੇ ਵੇ ਆ, ਅਤੇ ਉਹ ਯੋਗਾ ਸਿਖਾਉਂਦੇ ਆ।
ਅੱਛਾ, ਹਾਂ, ਯੋਗਾ ਸਿਖਾਉਂਦੇ, ਕਿਉਂਕਿ ਉਹਨਾਂ ਨੂੰ ਜਿਹੜੇ ਮੁੱਢਲੇ ਹੁੰਦੇ ਨੇ ਨਾ ਰਾਹ ਦਸੇਰੇ, ਉਹਨਾਂ ਨੂੰ ਜੇ ਆਪਾਂ ਯਾਦ ਨਾ ਕਰੀਏ ਤਾਂ ਉਹ
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹਾਂਜੀ।
ਵੀ ਥੋੜ੍ਹਾ ਜਿਹਾ ਨਾ ਮਤਲਬ ਬੇਇਨਸਾਫੀ ਹੁੰਦੀ ਹੈ।
ਹਾਂਜੀ।
ਤੇ ਅੱਛਾ, ਫਿਰ ਜਦੋਂ ਇਸ ਪਾਸੇ ਨੂੰ ਆ ਗਏ ਤੇ ਫਿਰ ਤੁਸੀਂ ਜਿਹੜਾ ਮਤਲਬ ਪਲੱਸ 2 ਇੱਥੋਂ ਕਰ ਲਈ ਤੇ ਫਿਰ ਫਰਦਰ ਅੱਗੇ ਕਿੱਥੇ ਤੁਹਾਡਾ ਇਹ ਸਫ਼ਰ ਚੱਲਿਆ?
ਮੇਰੀ ਪਲੱਸ 1 ਪਲੱਸ 2 'ਚ ਜਦੋਂ ਇੰਡੀਆ ਟੀਮ ਸਿਲੈਕਸ਼ਨ ਹੋ ਗਈ, ਉਦੋਂ ਬਾਅਦ 'ਚ ਮੇਰੀ ਖੇਲੋ ਇੰਡੀਆ 'ਚੋਂ ਵੀ ਮੈਡਲ ਆ ਗਿਆ ਜਦੋਂ ਮੈਂ ਗ੍ਰੈਜੂਏਸ਼ਨ ਕਰਨੀ ਸੀ।
ਅੱਛਾ।
ਫਿਰ ਮੇਰਾ ਉਹਨਾਂ ਨੇ ਸੈਂਟਰਲ ਗੌਰਮੈਂਟ ਵੱਲੋਂ ਨਾ ਮਤਲਬ ਇੱਕ ਸੈਂਟਰ ਕਰਤਾ ਸੀ, ਉਹ ਆਇਆ ਸੀ ਮੇਰਾ ਬਾਦਲ ਲੈ ਲਿਆ ਸੀ ਮੈਂ।
ਅੱਛਾ।
ਉੱਥੋਂ ਹੀ ਮੈਂ ਦਸ਼ਮੇਸ਼ ਗਰਲਸ ਕਾਲਜ ਬਾਦਲ ਤੋਂ ਆਪਦੀ ਗ੍ਰੈਜੂਏਸ਼ਨ ਕਰੀ ਆ।
ਅੱਛਾ ਅੱਛਾ। ਅੱਛਾ, ਤੇ ਅਵਨੀਤ ਉਦੋਂ ਸੀਗੀ ਉੱਥੇ ਜਿਹੜਾ ਜਾਂ ਜਾ ਚੁੱਕੀ ਸੀ ਜਿਹੜੀ ਮੈਂ ਉਦੋਂ ਪੋਸਟਿੰਗ ਹੋ ਗਈ ਸੀ?
ਅਵਨੀਤ ਨਹੀਂ, ਉਦੋਂ ਉਹਨਾਂ ਦੀ ਪੋਸਟਿੰਗ ਹੋ ਗਈ ਸੀ। ਹਾਂਜੀ।
ਮਤਲਬ ਉਹ ਉਹਨਾਂ ਦਾ ਇਹ ਸੀਗਾ ਵੀ ਉਸ ਸਕੂਲ ਦੀ ਦੇਣ, ਉਸ ਕਾਲਜ ਦੀ ਦੇਣ ਸੀਗੀ ਜਿਹੜੀ ਉਸ ਸੈਂਟਰ ਦੀ ਦੇਣ, ਉਹ ਆਪਣੀ ਪ੍ਰੈਕਟਿਸ ਕਰਨ
ਹਾਂਜੀ। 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 ਹਾਂਜੀ, ਪ੍ਰੈਕਟਿਸ ਕਰਨ ਆਉਂਦੇ ਹੁੰਦੇ ਸੀ ਕਈ ਵਾਰ ਉੱਥੇ, ਕਿਉਂਕਿ ਉਹ ਬਹੁਤ ਵਧੀਆ ਰੇਂਜ ਬਣੀ ਵੀ ਹੈ ਨਾ ਬਾਦਲ।
ਉੱਥੇ
ਜੀ।
ਆਪਣੇ ਬਠਿੰਡੇ ਏਰੀਆ 'ਚ ਹੈ ਨਹੀਂ ਗੀ, ਬਠਿੰਡੇ ਕੀ ਏਰੀਆ ਕਿਤੇ ਵੀ ਨਹੀਂ ਹੈਗੀ ਉਵੇਂ ਦੀ ਰੇਂਜ।
ਕਿ ਠੀਕ ਹੈ, ਠੀਕ, ਓਕੇ।
ਬਹੁਤ ਸੋਹਣੀ ਰੇਂਜ ਬਣੀ ਹੋਈ ਹੈ ਬਾਦਲ ਦੀ।
ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਤੁਹਾਡਾ ਇੰਡੀਆ ਲੈਵਲ 'ਤੇ ਤੁਹਾਡੀ ਇਹ ਸਿਲੈਕਸ਼ਨ ਹੋਈ ਤੇ ਉਦੋਂ ਫਿਰ ਕਿਹੜੇ ਕਿਹੜੇ ਤੁਹਾਡੇ ਨਾਲ ਜਿਹੜੇ ਪਾਰਟੀਸਪੈਂਟ ਹੁੰਦੇ ਸੀਗੇ, ਜਿਹੜੇ ਤੁਹਾਡੇ ਕੰਪੀਟੀਟਰ ਜਿਹੜੇ ਨਾਲ ਹੁੰਦੇ ਸੀਗੇ ਤੇ ਜਿਹੜੇ ਉਹਨਾਂ ਦਾ ਦੱਸੋ ਵੀ।
ਹਾਂਜੀ। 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 ਉਹ ਅੱਜ ਜਿਹੜੇ ਅੱਜ ਓਲੰਪਿਕ 'ਚ ਖੇਡਣ ਗਏ ਆ ਮਨੂ ਭਾਕਰ, ਉਹ ਉਸੇ ਟਾਈਮ ਹੀ ਸ਼ੁਰੂਆਤ ਕਰੀ ਸੀ ਉਹਨਾਂ ਨੇ।
ਮੰਨੂ ਬਾਕਰ ਦੇ ਨਾਲ ਸੀ ਤੁਸੀਂ?
ਹਾਂਜੀ। ਹਾਂਜੀ।
ਓਲੰਪੀਅਨ।
ਅੱਛਾ ਅੱਛਾ। ਤੇ ਉਹ ਉਦੋਂ ਮਤਲਬ ਜਿਹੜਾ ਇਹਦੀ ਰੈਂਕਿੰਗ ਜਿਹੜੀ ਤੁਹਾਡੀ ਬਣਦੀ ਹੈ ਜਿਵੇਂ ਤਾਂ ਆਮ ਖੇਡਾਂ ਦੇ ਵਿੱਚ?
ਤੇ ਮੈਡਲਿਸਟ ਹੈ ਜਿਹੜੇ ਆਪਣੇ। ਹਾਂਜੀ। ਹਾਂਜੀ।
ਅੱਛਾ,
ਉਦੋਂ ਮਤਲਬ ਅਸੀਂ ਪੁਆਇੰਟਸ 'ਤੇ ਇੱਕ ਦੂਜੇ ਤੋਂ ਉੱਪਰ ਨੀਚੇ ਚੱਲਦੇ ਹੁੰਦੇ ਸੀਗੇ।
ਅੱਛਾ।
ਹਾਂ, ਉਹ 2 ਕੁ ਸਾਲ ਮੈਂ ਮਤਲਬ ਵੀ ਉੱਪਰ ਹੀ ਸੀਗੀ। ਉਦੋਂ ਬਾਅਦ ਮੇਰੀ ਥੋੜ੍ਹੀ ਜਿਹੀ ਸਿਹਤ ਲਾ ਲਓ, ਸਿਹਤ ਡਾਊਨ ਹੋ ਗਈ।
ਅੱਛਾ ਅੱਛਾ।
ਉਹ ਕਈ ਵਾਰ ਵੈਸੇ ਹੀ ਆਪਾਂ ਨੂੰ ਹੁੰਦਾ ਵੀ ਉਹ ਆਪਣਾ ਟਾਈਮ ਨਹੀਂ ਸੀ ਲਾ ਲਓ।
ਟਾਈਮ ਨਹੀਂ ਸੀਗਾ, ਸਹੀ ਗੱਲ ਹੈ।
ਹਾਂ।
ਉਹਦਾ ਟਾਈਮ ਸੀ, ਆਪਣਾ ਟਾਈਮ ਨਹੀਂ ਸੀਗਾ।
ਹਾਂਜੀ, ਆਪਣਾ ਟਾਈਮ ਨਹੀਂ ਸੀਗਾ।
ਅੱਛਾ, ਤੇ ਉਸ ਤੋਂ ਬਾਅਦ ਫਿਰ ਜਦੋਂ ਮਤਲਬ ਤੁਹਾਨੂੰ ਸਿਹਤ ਨਾਸਾਜ਼ ਹੋ ਗਈ ਤੇ ਤੁਸੀਂ ਮਤਲਬ ਗੇਮ ਤੁਹਾਨੂੰ ਛੱਡਣੀ ਪੈ ਗਈ ਜਾਂ ਗੇਮ ਨਹੀਂ ਛੱਡੀ?
ਹਾਂਜੀ। ਨਹੀਂ, ਛੱਡੀ ਨਹੀਂ, ਬਿਲਕੁਲ ਵੀ ਨਹੀਂ। ਮੈਂ ਇੱਕ ਦਿਨ ਦਾ ਵੀ ਗੈਪ ਨਹੀਂ ਪਾਇਆ ਸੀ ਗੇਮ 'ਚ ਕਦੇ।
ਅੱਛਾ। ਅੱਛਾ, ਤੇ ਫਿਰ ਮਤਲਬ ਅਪਡੇਟ ਨਹੀਂ ਹੋ ਸਕੇ, ਕਾਰਨ ਕੀ ਫਿਰ ਪਿੱਛੇ ਰਹਿਣ ਦਾ ਉਸ ਵੇਲੇ?
ਉਹ ਮਸਲਸ ਵੀਕ ਬਹੁਤ ਜ਼ਿਆਦਾ ਹੋ ਗਈ ਸੀ।
ਅੱਛਾ ਅੱਛਾ ਅੱਛਾ।
ਐਕਚੁਅਲੀ ਬਾਡੀ ਭਾਲਦੀ ਸੀ ਰੈਸਟ, ਪਰ ਮੈਂ ਦਿੱਤਾ ਨਹੀਂ।
ਦਿੱਤਾ ਨਹੀਂ।
ਹਾਂਜੀ।
ਅੱਛਾ ਅੱਛਾ।
ਤਾਂ ਉਸ ਕਰਕੇ ਹੋ ਗਿਆ ਸੀ।
ਹਾਂ, ਠੀਕ ਹੈ, ਸਾਰੀ ਖੇਡ।
ਆਪਾਂ ਕਹਿ ਦਈਏ ਕਿ ਕਿਸੇ ਵੀ ਸਪੋਰਟਸ 'ਚ ਇੰਜਰੀ ਆ ਜੇ, ਉਹ 'ਚੋਂ ਰਿਕਵਰੀ ਕਰਨੀ ਥੋੜ੍ਹੀ ਜਿਹੀ ਟਾਈਮ ਤਾਂ ਲੱਗਦਾ ਹੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਪਰ ਇੱਕ ਵਾਰ ਫਿਰ ਆਪਾਂ ਜੇ ਇੱਕ ਲੈਵਲ 'ਤੇ ਜਾਈਏ, ਉਹ ਤੋਂ ਡਿੱਗ ਕੇ ਉੱਠਣ 'ਚ ਬਹੁਤ ਟਾਈਮ ਲੱਗਦਾ। ਕਿਸੇ ਲੈਵਲ 'ਤੇ ਪਹੁੰਚਣ 'ਚ ਉਨਾ ਟਾਈਮ ਨਹੀਂ ਲੱਗਦਾ ਜਿੰਨਾ ਉਹ ਤੋਂ ਡਿੱਗ ਕੇ ਉੱਠਣ 'ਚ ਟਾਈਮ ਲੱਗਦਾ।
ਹਾਂ
ਤਾਂ ਉੱਥੇ ਉਹ
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਕਿਉਂਕਿ ਜਿਹੜੇ ਇੱਕ ਸਟੇਜ ਤੇ ਪਹੁੰਚ ਗਏ ਨਾ ਉਸ ਤੋਂ।
ਫਿਰ ਉਹ ਆਪਾਂ ਲੋਕਾਂ ਨੂੰ ਆਪਾਂ ਤੋਂ ਉਮੀਦਾਂ ਹੁੰਦੀਆਂ ਨੇ।
ਆਹ
ਆਪਾਂ ਉੱਥੇ ਜਾ ਕੇ ਕਈ ਵਾਰ ਐਂ ਹੁੰਦਾ ਨਾ ਵੀ ਸੋਚਦੇ ਆ ਵੀ ਲੋਕ ਕੀ ਸੋਚਣਗੇ।
ਹਾਂ,
ਬਹੁਤ ਕੁਛ ਚੱਲ ਰਿਹਾ ਹੁੰਦਾ। ਜਦੋਂ ਆਪਾਂ ਕਿਸੇ ਲੈਵਲ 'ਤੇ ਪਹੁੰਚ ਰਹੇ ਹੁੰਦੇ ਹਾਂ, ਉਦੋਂ ਆਪਣੇ ਕੋਲ ਇਹ ਥੋਟਸ ਨਹੀਂ ਨਾ ਹੁੰਦੇ ਮਾਇੰਡ 'ਚ।
ਸਹੀ ਗੱਲ। ਹਾਂ
ਜਦੋਂ ਆਪਾਂ ਕਿਤੇ ਲੈਵਲ 'ਤੇ ਡਿੱਗ ਗਏ ਹੁੰਦੇ ਹਾਂ ਜਾ ਕੇ, ਫਿਰ ਉਦੋਂ ਆਪਣੇ ਕੋਲ ਬਹੁਤ ਕੁਛ ਚੱਲ ਰਿਹਾ ਹੁੰਦਾ।
ਹਾਂ,
ਉਹ ਚੀਜ਼ਾਂ ਨੂੰ ਉੱਥੋਂ ਜਦੋਂ ਇੱਕ ਵਾਰ ਕਵਰ ਹੋ ਗਿਆ, ਫਿਰ ਤਾਂ ਆਪਾਂ ਇੱਕ ਤਰ੍ਹਾਂ ਦਾ ਜਿੱਤ ਹੀ ਗਏ।
ਬਿਲਕੁਲ। ਹਾਂ ਹਾਂ, ਸਹੀ ਗੱਲ ਹੈ।
ਹਾਂਜੀ।
ਅੱਛਾ, ਇਹ ਤੁਸੀਂ ਇਹ ਦੱਸੋ ਵੀ ਇਹਦੇ ਵਿੱਚ ਨਾ, ਕਿਉਂਕਿ ਮੈਨੂੰ ਹੋਰਨਾਂ ਗੇਮਾਂ ਦੀ ਬੜੀ ਨੌਲੇਜ ਹੈ, ਉਹਨਾਂ ਦੇ ਮੈਂ ਸਵਾਲ ਵੀ ਉਹੋ ਜਿਹੇ ਪੁੱਛ ਲੈਂਦਾ ਹੁੰਦਾ, ਕਿਉਂਕਿ ਤੁਹਾਡੀ ਇਸ ਸ਼ੂਟਿੰਗ ਬਾਰੇ ਨਹੀਂ ਮੈਨੂੰ ਪਤਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਤੁਹਾਡਾ ਪਿਸਟਲ ਦਾ ਕਿਹੜੇ ਕਿਹੜੇ ਇਵੈਂਟ ਹੁੰਦੇ ਨੇ, ਕਿਵੇਂ ਕਿਵੇਂ ਹੁੰਦੇ ਨੇ, ਇਹਨਾਂ ਬਾਰੇ ਉਹ ਜ਼ਰੂਰ।
ਇਹਦੀਆਂ ਤਿੰਨ ਰੇਂਜ ਹੁੰਦੀਆਂ ਨੇ। ਜੇ ਆਪਾਂ ਪਿਸਟਲ ਦੀ ਗੱਲ ਕਰੀਏ, 10 ਮੀਟਰ, 50 ਮੀਟਰ ਅਤੇ 25 ਮੀਟਰ।
ਤਿੰਨ ਰੇਂਜ ਜੀ। ਅੱਛਾ।
ਅਤੇ 10 ਮੀਟਰ 'ਚ ਏਅਰ ਵੈਪਨ ਚੱਲਦਾ ਆਪਣਾ, ਇਹਨੂੰ 10 ਮੀਟਰ ਏਅਰ ਪਿਸਟਲ ਕਹਿ ਦਿੰਦੇ ਨੇ।
ਅੱਛਾ। ਅੱਛਾ। ਅੱਛਾ।
ਅਤੇ 25 ਮੀਟਰ 'ਚ ਆਪਣਾ 2-2 ਵੈਪਨ ਚੱਲਦਾ, 2-2 ਅਤੇ 3-2 ਵੈਪਨ, ਦੋ ਵੈਪਨ ਚੱਲਦੇ ਆ 25 ਮੀਟਰ 'ਚ।
ਅੱਛਾ। ਅੱਛਾ। ਅੱਛਾ।
ਅਤੇ 50 ਮੀਟਰ 'ਚ 2-2 ਵੈਪਨ ਚੱਲਦਾ, ਉਹਨੂੰ ਫਰੀ ਪਿਸਟਲ ਕਹਿ ਦਿੰਦੇ ਨੇ।
ਅੱਛਾ।
ਹਾਂਜੀ।
ਤੇ ਇੱਕ ਉਹ ਜਿਹੜੇ ਉਹ ਗੁਬਾਰੇ ਜਿਹੇ ਉਡਾ ਕੇ ਉਹ ਮਾਰਦੇ ਹੁੰਦੇ ਨੇ, ਉਹ ਕੀ, ਉਹ ਵੱਖਰੀ ਹੈ,
ਉਹ ਅਲੱਗ, ਉਹਨਾਂ ਦੀ ਅਲੱਗ ਹੁੰਦੀ ਹੈ। ਉਹ ਟਰੈਪ ਹੋ ਗਿਆ, ਸ਼ੋਟਗਨ ਹੋ ਗਈ, ਉਹ ਅਲੱਗ ਆ ਜਾਂਦੀ ਹੈ।
ਉਹ ਅਲੱਗ ਆ ਜਾਂਦੀ ਹੈ।
ਹਾਂਜੀ, ਐਵੇਂ ਇਵੈਂਟਸ ਹੁੰਦੇ ਨੇ ਅਲੱਗ ਅਲੱਗ।
ਅੱਛਾ ਅੱਛਾ। ਤੁਹਾਡਾ ਜਿਹੜਾ ਪੈਟ ਇਵੈਂਟ ਹੈ ਉਹ ਕਿਹੜਾ ਹੈ ਜਿਹਨੂੰ ਤੁਸੀਂ ਵਧੀਆ?
ਮੇਰਾ 10 ਮੀਟਰ ਹੈ, 25 ਮੀਟਰ ਹੈ, 50 ਮੀਟਰ, ਤਿੰਨੋਂ ਇਵੈਂਟ ਕਰਦੀ।
ਤਿੰਨੋਂ ਦੇ।
ਹਾਂਜੀ ਹਾਂਜੀ
ਅੱਛਾ, ਤਿੰਨਾਂ ਦੇ ਵਿੱਚ ਹੁਣ ਤੁਹਾਡੀ ਮਤਲਬ ਜਦੋਂ ਪਾਰਟੀਸਪੇਟ ਕਰਦੇ ਹੋ ਤਾਂ ਤਿੰਨਾਂ ਦੇ ਵਿੱਚ ਹਿੱਸਾ ਲੈ ਸਕਦਾ ਬੰਦਾ ਜਿਹੜਾ ਇੱਕ ਕੋਈ ਇੱਕ ਪਾਰਟੀਸਪੈਂਟ?
ਹਾਂਜੀ। ਨਹੀਂ, ਉਹਨੂੰ ਪ੍ਰੋਪਰ ਥੱਲੋਂ ਜਾਣਾ ਪਊਗਾ ਨਾ, ਜ਼ੋਨ, ਡਿਸਟ੍ਰਿਕਟ ਸਾਰਾ ਕਲੀਅਰ ਕਰਕੇ।
ਅੱਛਾ।
ਉਹਦਾ ਵੀ ਇੱਕ ਉਹ ਹੁੰਦਾ ਵੀ ਇੰਨੇ ਤੁਸੀਂ ਸਕੋਰਿੰਗ ਕਰੀ ਹੈ, ਫਿਰ ਤੁਸੀਂ ਅੱਗੇ ਕਲੀਅਰ ਹੋ, ਇੰਨੀ ਸਕੋਰ ਕਰਿਆ ਫਿਰ ਅੱਗੇ ਕਲੀਅਰ ਹੋ।
ਅੱਛਾ। ਅੱਛਾ। ਅੱਛਾ।
ਉਹ ਇੱਕ ਰੈਂਕ 'ਚ ਆ ਕੇ ਫਿਰ ਆਪਾਂ ਅੱਗੇ ਜਾਂਦੇ ਹਾਂ ਉਹਦੇ ਵਾਸਤੇ।
ਅੱਛਾ।
ਹਾਂਜੀ।
ਨਹੀਂ, ਮੇਰਾ ਮਤਲਬ ਕਹਿਣ ਦਾ ਇਹ ਸੀਗਾ ਵੀ ਆਮ ਤੌਰ 'ਤੇ ਕੀ ਹੁੰਦਾ ਵੀ ਦੂਜੀਆਂ ਗੇਮਾਂ ਦੇ ਵਿੱਚ ਹੈਗਾ ਵੀ ਜਿਵੇਂ ਕਿਤੇ ਯੂਨੀਵਰਸਿਟੀ ਲੈਵਲ ਦੇ ਮੁਕਾਬਲੇ ਨੇ ਵੀ ਤੁਸੀਂ ਇੱਕ ਗੇਮ 'ਚ ਹੀ ਪਾਰਟੀਸਪੇਟ ਕਰ ਸਕਦੇ ਹੋ, ਇਸ ਤਰ੍ਹਾਂ ਨਹੀਂ ਹੈ।
ਨਹੀਂ ਨਹੀਂ, ਐਵੇਂ ਨਹੀਂ ਹੁੰਦਾ, ਐਵੇਂ ਨਹੀਂ, ਨਹੀਂ ਐਵੇਂ ਨਹੀਂ ਹੁੰਦਾ।
ਅੱਛਾ, ਮਤਲਬ ਤਿੰਨੇ ਗੇਮਾਂ ਕਰ ਸਕਦੇ ਪਰ ਪਰਫੋਰਮੈਂਸ ਜਿਹਦੀ ਹੈਗੀ ਆ ਤਾਂ ਉਹੀ ਹੈ।
ਨਹੀਂ ਨਹੀਂ ਨਹੀਂ, ਭਾਵੇਂ ਤੁਹਾਡੀ ਤਿੰਨਾਂ 'ਚ ਪਰਫੋਰਮੈਂਸ ਆ।
ਅੱਛਾ। ਅੱਛਾ, ਤਿੰਨੋਂ ਖੇਡੋ।
ਹਾਂ, ਤੁਸੀਂ ਤਿੰਨੋਂ ਖੇਡੋਗੇ। ਹਾਂਜੀ, ਅਲੱਗ ਅਲੱਗ ਰੈਂਕਿੰਗ ਬਣੂਗੀ ਤਿੰਨਾਂ 'ਚ।
ਅੱਛਾ ਅੱਛਾ। ਅੱਛਾ, ਤੇ ਹੁਣ ਜਿਹੜੀ ਹੁਣ ਤੁਹਾਡੀ ਦੁਬਾਰਾ ਰਿਕਵਰੀ ਕਰਕੇ ਪਹੁੰਚ ਗਏ ਉਸੇ ਮੁਕਾਮ 'ਤੇ, ਆ ਗਏ ਉਸ ਲੈਵਲ 'ਤੇ?
ਹਾਂਜੀ। ਉਹ ਨਹੀਂ, ਹਜੇ ਚੱਲ ਰਹੀ ਹੈ ਲੜਾਈ।
ਅੱਛਾ, ਤੇ ਹੁਣ ਲੇਟੈਸਟ ਕੀ ਪੋਜੀਸ਼ਨ ਹੈ ਤੁਹਾਡੀ, ਕੀ ਕੋਈ ਤਕੜਾ ਕੰਪੀਟੀਸ਼ਨ ਜਿਹੜਾ ਤੁਸੀਂ
ਲੇਟੈਸਟ ਯੂਨੀਵਰਸਿਟੀ ਗੇਮਸ ਖੇਡੀਆਂ ਨੇ ਪਿੱਛੇ, 25 ਮੀਟਰ ਸਪੋਰਟਸ ਪਿਸਟਲ 'ਚੋਂ ਆਇਆ ਮੇਰਾ ਮੈਡਲ, ਗੋਲਡ ਮੈਡਲ ਆਇਆ।
ਕਿਹੜਾ ਮੈਡਲ ਆ ਗਿਆ ਤੁਹਾਡਾ? ਗੋਲਡ ਮੈਡਲ ਆ ਗਿਆ।
ਹਾਂਜੀ
ਅੱਛਾ, ਤੇ ਆ ਖੇਲੋ ਇੰਡੀਆ ਦੇ ਵਿੱਚ ਜਿਹੜਾ ਇਹ ਇਹੋ ਹੀ ਗੇਮ ਨੇ ਖੇਲੋ ਇੰਡੀਆ
ਹਾਂਜੀ।
ਹਾਂ, ਖੇਲੋ ਇੰਡੀਆ ਯੂਨੀਵਰਸਿਟੀ ਗੇਮਸ।
ਜਿਹੜਾ, ਜਾਂ ਇਹ Khelo India university game?
Khelo India university games. ਹਾਂਜੀ ਹਾਂਜੀ।
ਹਾਂਜੀ,
ਅੱਛਾ, ਉਹ ਅੱਗੇ ਫਰਦਰ ਹੁਣ ਕੀ ਹੋਣਾ ਇਹਦੇ ਚੋਂ?
ਨਹੀਂ, ਇਹ ਲਾਸਟ ਹੀ ਹੁੰਦਾ ਖੇਲੋ ਇੰਡੀਆ ਯੂਨੀਵਰਸਿਟੀ।
ਅੱਛਾ, ਇਹ ਲਾਸਟ ਹੈ।
ਹਾਂਜੀ।
ਅੱਛਾ ਅੱਛਾ ਅੱਛਾ। ਇਹ ਮਤਲਬ ਹੁਣ ਤੁਸੀਂ ਫਿਰ ਦੁਬਾਰਾ ਆਪਣੇ ਆਪ ਨੂੰ ਅਪਡੇਟ ਕਰ ਰਹੇ ਹੋ ਤੇ ਕਿ ਇਹ ਕਿ ਜਿਵੇਂ ਕਹਿੰਦੇ ਹੁੰਦੇ ਨਾ ਵੀ ਬੰਦਾ ਸਾਰੀ ਉਮਰ ਸਿਖਿਆਰਥੀ ਹੀ ਰਹਿੰਦਾ, ਕਦੀ ਵੀ ਮਾਸਟਰ ਨਹੀਂ ਬਣ ਸਕਦਾ, ਸਾਰੀ ਉਮਰ ਸਿਖਿਆਰਥੀ ਰਹਿੰਦਾ, ਤੇ ਜਿਹਨੇ ਇਹ ਸਮਝ ਲਿਆ ਵੀ ਮੈਂ ਸਿਖਿਆਰਥੀ ਹਾਂ, ਉਹ ਕਦੀ ਮਾਰ ਨਹੀਂ ਖਾਂਦਾ।
ਦੁਬਾਰਾ। ਹਾਂ, ਹਾਂਜੀ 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 ਹਾਂਜੀ।
ਅੱਛਾ, ਫਿਰ ਤੁਹਾਡੇ ਡੈਡੀ ਦਾ ਕਿੰਨਾ ਕੁ ਯੋਗਦਾਨ ਰਿਹਾ, ਮੈਨੂੰ ਇਹਦੇ ਬਾਰੇ ਦੱਸੋ।
ਡੈਡੀ ਦਾ ਹੀ ਯੋਗਦਾਨ ਹੈ ਸਾਰਾ।
ਹਾਂ, ਦਿਓ ਬਾਈਕ ਉਹਨਾਂ ਨੂੰ ਪੁੱਛੀਏ ਵੀ ਕਿੰਨਾ ਕੁ। ਹਾਂਜੀ ਗਮਦੂਰ ਸਿੰਘ ਜੀ, ਇਹ ਦੱਸੋ ਹੁਣ ਤੁਸੀਂ ਵੀ ਜਦੋਂ ਬੱਚੀ ਦੇ ਵਿੱਚ ਤੁਹਾਨੂੰ ਉਦੋਂ ਕਿਵੇਂ ਪਤਾ ਲੱਗਿਆ ਵੀ ਇਹਨਾਂ ਨੂੰ ਰੁਚੀ ਹੈ ਇਸ ਗੱਲ ਦੀ, ਸ਼ੂਟਿੰਗ ਦੀ? ਤੇ ਉਹ
ਸਰ, ਪਹਿਲਾਂ ਮੈਂ ਇੱਕ ਦੋ ਇੰਟਰਵਿਊ 'ਚ ਦੱਸਿਆ, ਅਸੀਂ ਅਨੰਦਪੁਰ ਸਾਹਿਬ ਗਏ ਸੀ।
ਅੱਛਾ।
ਹਾਂਜੀ, ਅਤੇ ਉੱਥੇ ਮੱਥਾ ਟੇਕ ਕੇ ਅਸੀਂ ਜਿਵੇਂ ਬਾਜ਼ਾਰ 'ਚ ਆਏ, ਖਿਡੌਣੇ ਲੱਗੇ ਪਏ, ਮੈਂ ਕਿਹਾ ਚੱਲ ਖਿਡੌਣੇ ਲੈਣੇ ਆ ਬੱਚਿਆਂ ਨੇ।
ਅੱਛਾ ਅੱਛਾ। ਹਾਂ।
ਅਤੇ ਉੱਥੋਂ ਵੀ ਇਹਨਾਂ ਨੇ ਨਾ ਵੈਪਨ ਮੇਰੇ ਕੋਲ ਹਾਲੇ ਵੀ ਸਾਂਭਿਆ ਪਿਆ।
ਅੱਛਾ ਅੱਛਾ
ਮੈਨੂੰ ਐਂ ਲੱਗਦਾ 5 ਕੁ ਸਾਲ, 6 ਕੁ ਸਾਲ ਦੇ ਹੋਣਾ ਨਾ, 5-6 ਸਾਲ ਦੀ ਸੀ ਬਸ।
ਹਾਂ।
ਅੱਛਾ।
ਕਹਿੰਦੇ ਡੈਡੀ ਮੈਂ ਤਾਂ ਵੈਪਨ ਲੈਣਾ, ਹਥਿਆਰ ਖਰੀਦਿਆ ਜੀ।
ਹਥਿਆਰ ਹੀ ਖਰੀਦਿਆ। ਅੱਛਾ।
ਅਤੇ ਉਹ ਹਾਲੇ ਮੇਰੇ ਕੋਲ ਸਾਂਭਿਆ ਪਿਆ ਜੀ।
ਹਾਂ।
ਅਤੇ ਇਹਨਾਂ ਨੇ ਹਥਿਆਰ ਖਰੀਦਿਆ, ਉਦੋਂ ਮੇਰੇ ਕੋਈ ਮਨ 'ਚ ਨਾ ਯਾਰ ਊਂ ਬੱਚਿਆਂ ਇਹਦੇ ਜੀ ਪਹਿਲਾਂ ਕੇਸ ਕੱਟੇ ਹੁੰਦੇ ਜਮਾਂ ਲੱਗਦੀ ਐਂ ਸੀ ਜਿਵੇਂ ਮੁੰਡਾ ਹੁੰਦੇ ਇਸ ਲਈ।
ਅੱਛਾ ਅੱਛਾ ਅੱਛਾ। ਹਾਂ ਹਾਂ
ਅਤੇ ਉਸ ਤੋਂ ਬਾਅਦ ਫਿਰ ਇਹ ਜੋਤੀ ਸ਼ਰਮਾ ਮੈਡਮ ਜਿਹਨਾਂ ਨਾਂ ਲੈਤਾ, ਉਹ ਇਹਨਾਂ ਨੂੰ ਸ਼ੂਟਿੰਗ ਕਰਾਉਣ ਲੱਗ ਗਈ ਜੀ।
ਹਾਂ ਹਾਂ।
ਸ਼ੂਟਿੰਗ ਕਰਾਉਣ ਦੇ ਕਰਾਉਂਦੇ ਅਤੇ ਇਹ ਵਗ ਜਾਇਆ ਕਰੇ ਵਿਚਾਰੀ, ਉਹ ਲੈ ਜਾਇਆ ਕਰੇ, ਕਿ ਉਹ ਸਕੂਲ ਦਾ ਵੀ ਘੱਟ ਉਹ ਮਾਪਿਆਂ ਦਾ ਵੀ।
ਅੱਛਾ।
ਇੱਕ ਵਾਰੀ ਕਹਿੰਦੀ ਵੀਰੇ ਤੁਸੀਂ ਨਾਲ ਵਗ ਜਾਓ ਗੱਡੀ ਲੈ ਕੇ, ਅਤੇ ਲੁਧਿਆਣੇ ਗੇਮਾਂ ਹੋ ਰਹੀਆਂ ਤੀਆਂ ਅਤੇ ਮੈਂ ਨਾਲ ਚਲਿਆ ਗਿਆ ਜੀ।
ਹੂੰ। ਹਾਂ।
ਅਤੇ ਉੱਥੇ ਜੋ ਗੇਮਾਂ ਹੋਈਆਂ, ਉੱਥੋਂ ਅਸਲ ਮੈਨੂੰ ਵੀ ਇੰਟਰਸਟ ਪੈ ਗਿਆ ਜੀ।
ਅੱਛਾ।
ਜਦੋਂ ਉੱਥੋਂ ਗੇਮਾਂ ਮੈਂ ਖੇਡਦੇ ਦੇਖੇ ਬੱਚੇ, ਅਤੇ ਚਲੋ ਥੋੜ੍ਹਾ ਥੋੜ੍ਹਾ ਪਿਆ।
ਹਾਂ
ਫਿਰ ਉਹ ਤੋਂ ਬਾਅਦ ਜੀ ਸਾਡੇ ਅੰਮ੍ਰਿਤਸਰ ਹੋਇਆ ਜੀ, ਪੰਜਾਬ ਸਟੇਟ ਅੰਮ੍ਰਿਤਸਰ ਹੋਇਆ ਅਤੇ ਸਤਨਾਮ ਸਿੰਘ ਕੋਚ ਤੇ ਜੀ।
ਹਾਂ। ਅੱਛਾ।
ਉੱਥੇ ਇਹਨੇ ਸਕੋਰ ਜਦੋਂ ਵਧੀਆ ਸਕੋਰ ਲਾਇਆ ਜੀ, ਮੈਨੂੰ ਕਹਿੰਦੇ ਵੀ ਕਿੱਥੇ ਪ੍ਰੈਕਟਿਸ ਕਰਦੀ ਹੈ ਬੇਟੀ?
ਹਾਂ ਹਾਂ
ਮੈਂ ਕਿਹਾ ਜੀ ਪਿਛਲੇ ਸਟੇਟ 'ਚੋਂ ਹੁਣ ਆ ਕੇ ਇਹਨਾਂ ਨੇ ਵੈਪਨ ਚੱਕਿਆ ਇੱਥੇ।
ਹਾਂ
ਕਹਿੰਦਾ ਯਾਰ ਇਹ ਤਾਂ ਬਹੁਤ ਬੇਇਨਸਾਫੀ ਹੈ, ਕਹਿੰਦਾ ਵੀ ਤੁਸੀਂ ਵੈਪਨ ਲੈ ਕੇ ਦੇਣਾ ਦੀ ਵੀ ਇੰਨਾ ਟੈਲੈਂਟ ਹੈ ਇਹ 'ਚ। ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਚੱਕੋ, ਉੱਥੇ ਹੀ ਮੈਂ ਪੈਸੇ, ਮੈਂ ਕਿਹਾ ਜੀ ਤੁਸੀਂ ਬੁੱਕ ਕਰ ਦਿਓ ਅੰਮ੍ਰਿਤਸਰ ਹੀ।
ਹਾਂ ਹਾਂ।
ਉੱਥੇ ਬੁੱਕ ਕਰਾ ਕੇ ਥੋੜ੍ਹੇ ਜਿਹੇ ਬਾਅਦ ਵੈਪਨ ਆ ਗਿਆ ਜੀ। ਘੱਟੋ ਘੱਟ ਵੀ ਦੋ ਨਾ ਨੌਲੇਜ ਕਰਕੇ ਜੀ ਬਹੁਤ ਪਿੱਛੇ ਗਈ ਹੈ ਇਹ, ਬਹੁਤ ਪਿੱਛੇ ਗਏ।
ਬਹੁਤ ਪਿੱਛੇ। ਹੂੰ।
ਫਿਰ ਇੱਥੇ ਆਰਜੀ ਰੇਂਜ ਲਾਇਆ ਕਰੋ, ਆਪਣੇ ਜ਼ਿਲ੍ਹੇ 'ਚ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਰੇਂਜ ਹੀ ਨਹੀਂ ਕਿਤੇ
ਪਹਿਲਾਂ ਤਾਂ ਇੰਨਾ ਪਤਾ ਹੋਇਆ ਕਰੇ ਵੀ ਇਹ ਸ਼ੂਟਿੰਗ ਕਿਹਾ ਕਰੀਏ, ਉਹਨਾਂ ਨੂੰ ਐਂ ਹੋਈ ਜਿਵੇਂ ਫਿਲਮ ਵਾਲੀਆਂ ਸ਼ੂਟਿੰਗਾਂ ਹੁੰਦੀਆਂ, ਇਹ ਲੱਗਿਆ ਕਰੇ ਜੀ।
ਹਾਂ। ਆ ਵੀ ਉਹ
ਅਤੇ ਬਾਕੀ ਮੈਨੂੰ ਵੀ ਬਹੁਤ ਮਿਹਨਤ ਕਰਨੀ ਪਈ, ਮੈਨੂੰ ਆਪਦਾ ਸਾਰਾ ਲਾ ਲਓ ਜੀ ਛੱਡ ਕੇ ਬੱਚਿਆਂ।
ਬੱਚਿਆਂ ਪਿੱਛੇ ਬੜਾ ਕੁਛ ਕਰਨਾ ਪੈਂਦਾ ਹੈ।
ਹਾਂ, ਮੈਨੂੰ ਰਿਸ਼ਤੇਦਾਰ ਵੀ ਕਹਿੰਦੇ ਰਹੇ ਵੀ ਤੂੰ ਬੇਟੀਆਂ ਪਿੱਛੇ ਇੰਨਾ ਖਰਚ ਕਰ ਰਿਹਾ, ਖਰਚ ਵੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵੀ ਕਿੰਨੀ ਮਹਿੰਗੀ ਗੇਮ ਹੈ ਜੀ।
ਹੂੰ। ਹਾਂ ਹਾਂ
ਬਾਕੀ ਮਾਲਕ ਦੇ ਨਾਲ ਲਾ ਲਓ ਜਾਂ ਕਿਵੇਂ ਵੀ ਲਾ ਲਓ, ਮੇਰੇ ਮਨ 'ਚ ਕਦੇ ਨਹੀਂ ਆਇਆ ਵੀ ਬੇਟੀਆਂ 'ਤੇ ਮੈਂ ਖਰਚ ਕਰ ਰਿਹਾ ਜੀ।
ਹਾਂ
ਖਰਚ ਕਰਿਆ ਜਮਾਂ ਖੁੱਲ੍ਹਾ ਜੀ, ਜੇ 10 ਦੀ ਤਾਂ 20 ਲਾਉਣੇ ਜੀ, ਵੀ ਮੈਂ ਕਦੇ ਕੰਜੂਸੀ ਨਹੀਂ ਕਰੀ ਗੇਮ 'ਚ। ਜਿੱਥੇ ਇਹਨਾਂ ਨੂੰ ਕੋਈ ਚੀਜ਼ ਐਂ ਲੱਗਿਆ ਕਰੇ ਵੀ ਆਹ ਲੈ ਕੇ ਦੇਣੀ ਹੈ, ਮੈਂ ਨਾਲ ਦੀ ਨਾਲ ਲੈ ਦਿੰਦਾ। ਬਾਕੀ ਹੋਰ ਵੀ ਇਹਨਾਂ ਨੂੰ ਉਹ ਹੋਇਆ ਜੀ, ਆਪਣੇ ਕੋਚ ਨਹੀਂ ਸੀ ਵਧੀਆ।
ਹਾਂ। ਕੋਚ ਵੀ ਇੱਧਰ।
ਜਦੋਂ ਇਹ ਜਮਾਂ ਟੌਪ 'ਤੇ ਜਾ ਰਹੀ ਸੀ ਇੰਡੀਆ ਟੀਮ ਦੀ, ਇਹ ਜਿਹੜੀ ਰੈਂਕਿੰਗ ਬਣਦੀ ਹੈ ਯੂਥ 'ਚ, ਇਹ ਆਪਣੀ ਸਾਰੀ ਇੰਡੀਆ 'ਚੋਂ 6ਵੀਂ ਰੈਂਕਿੰਗ ਸੀ ਇਹਦੀ।
ਹਾਂਜੀ।
ਉਦੋਂ ਬਾਅਦ ਜੇ ਇਹਨਾਂ ਨੇ, ਹਾਂ, ਬਹੁਤ ਭਾਰਤ 'ਚ 6ਵੀਂ, ਉਹ ਵੀ ਤੁਸੀਂ ਐਂ ਲਾ ਲਓ ਜੀ ਆਪ ਲੜ ਕੇ, ਕੋਈ ਕੋਚ ਨਾ ਕੋਈ, ਸਤਨਾਮ ਸਿੰਘ ਨੇ ਕਰਾਇਆ ਵਿਚਾਰੇ, ਉਹਦੇ ਕੋਲ ਜਾਇਆ ਕਰੀ ਅਸੀਂ, ਬਹੁਤ ਹੈਲਪ ਕੀਤੀ ਸਤਨਾਮ ਸਿੰਘ ਨੇ ਜੀ ਪਹਿਲੀਆਂ 'ਚ ਜੀ।
ਬਹੁਤ ਵੱਡੀ ਪ੍ਰਾਪਤੀ ਆ ਪੂਰੇ ਭਾਰਤ ਦੇ ਵਿੱਚੋਂ ਛੇਵੇਂ, ਪਹਿਲੇ 6 ਚ ਆਉਣਾ ਬਹੁਤ ਵੱਡੀ ਪ੍ਰਾਪਤੀ। ਹਾਂ
ਸਤਨਾਮ ਸਿੰਘ ਜੋਗਾ ਬਾਈ ਦਾ ਜੀ, ਉਹ ਬਠਿੰਡੇ ਕਰਾਉਂਦੇ ਨੇ, ਅਤੇ ਬਹੁਤ ਕਰਾਈ ਉਹਨਾਂ ਨੇ ਮਿਹਨਤ ਜੀ।
ਹਾਂ
ਫਿਰ ਵੀ ਇਹ ਹੁਣ ਜਿਹੜੇ ਦੂਸਰੇ ਬੱਚੇ ਨਾਲ ਕਰਦੇ ਸੀ, ਇਹਦੇ ਨਾਲ ਆਏ ਸੀਗੇ ਜੀ, ਉਹਨਾਂ ਨੇ ਤਾਂ ਨਾਲ ਦੀ ਨਾਲ ਕੋਈ ਜਸਪਾਲ ਰਾਣਾ ਜਿਹੜਾ ਆਪਣਾ ਇੰਡੀਆ ਦਾ ਕੋਚ ਹੈ ਜੀ, ਅਤੇ ਉਹਨਾਂ ਦਾ ਨਾਲ ਦੀ ਨਾਲ ਉਹ ਲੈ ਲਈ ਜੀ ਕੋਚ, ਅਤੇ ਇਹਦੀ 6ਵੀਂ ਰੈਂਕਿੰਗ।
ਹਾਂ ਬਿਲਕੁਲ।
ਜੇ ਟੀਮ ਬਾਹਰ ਖੇਡਣ ਜਾਣਾ ਤਾਂ ਇਹਨਾਂ ਨੇ ਬਾਹਰ ਜਾਣਾ ਸੀ ਉਦੋਂ, ਉਦੋਂ ਫਿਰ ਇਹਨਾਂ ਨੂੰ ਕੀ ਹੋਇਆ ਜੀ, ਇਹਨਾਂ ਨੂੰ ਪ੍ਰੋਬਲਮ ਆ ਗਈ ਪੇਟ ਦੀ, ਜਿਹਨੂੰ ਆਪਾਂ ਅਲਸਰ ਕਹਿ ਦਿੰਦੇ ਹਾਂ।
ਹਾਂ ਹਾਂ
ਉਹਦੇ ਨਾਲ ਇੰਨੀ ਵੀਕਨੈਸ, ਅਸੀਂ ਖੇਡਣ ਗਏ ਸੀ ਪੂਨੇ ਜੀ, ਟਰਾਇਲ ਸੀ, ਜਿੱਥੇ ਦਾ ਬੈਸਟ ਸਕੋਰ ਲੱਗਿਆ ਜੀ, ਜਿੱਥੋਂ ਇਹਨੂੰ ਸਾਰੇ ਜਾਣਨ ਲੱਗੇ ਜੀ।
ਹਾਂ।
ਅਤੇ ਜਦੋਂ ਇਹਨੇ ਸਕੋਰ, ਇਹ ਯੂਥ ਜੂਨੀਅਰ ਸੀਨੀਅਰ ਤਿੰਨੇ ਟੋਪ 8 ਖੇਡੀ ਜੀ ਉੱਥੇ ਵੀ
ਅੱਛਾ
ਉੱਥੇ ਸੀਨੀਅਰ 'ਚ ਸੈਕਿੰਡ ਟੋਪ ਸਕੋਰ ਸੀਗਾ ਮੇਰਾ।
ਸਕੋਰ ਇਹਨਾਂ। ਹਾਂ,
ਅੱਛਾ ਅੱਛਾ।
ਹਾਂਜੀ।
ਉੱਥੇ ਮੰਨੂ ਭਾਕਰ ਵੀ ਖੇਡੀ ਹੈ, ਉਹ ਯੂਥ ਖੇਡੀ ਸੀ ਇਕੱਲੀ ਟੋਪ। ਇਹ ਯੂਥ ਵੀ ਖੇਡੀ, ਜੂਨੀਅਰ ਵੀ ਖੇਡੀ ਅਤੇ ਸੀਨੀਅਰ ਵੀ ਖੇਡੀ, ਅਤੇ ਹੀਨਾ ਸਿੱਧੂ ਨਾਲ ਖੇਡੀ ਜਿਹੜੀ ਆਪਣੀ ਪੰਜਾਬ ਦੀ, ਉਹਦੇ ਨਾਲ ਇਹ ਇਹਨਾਂ ਸੀਨੀਅਰ 'ਚ ਉਹਦੇ ਨਾਲ ਖੇਡੀ ਜੀ।
ਹਾਂ, ਹੀਨਾ ਸਿੱਧੂ, ਬਿਲਕੁਲ ਸਹੀ।
ਜੀ
ਮੈਨੂੰ ਡੈਡੀ ਬਹੁਤ ਕਹਿੰਦੇ ਹੁੰਦੇ ਸੀ ਵੀ ਹੀਨਾ ਸਿੱਧੂ ਨਾਲ ਫੋਟੋ ਕਰਾ ਲਾ।
ਹਾਂ,
ਅੱਛਾ
ਮੈਨੂੰ ਜੋ ਸ਼ੁਰੂਆਤ 'ਚ ਸੀ ਵੀ ਹੀਨਾ ਸਿੱਧੂ ਨਾਲ ਫੋਟੋ ਕਰਾ ਲਾ, ਮੈਂ ਕਿਹਾ ਜਦੋਂ ਨਾਲ ਖੇਡੂੰਗੀ ਨਾ ਉਦੋਂ ਫੋਟੋ ਕਰਾਉਂਗੀ, ਉਦੋਂ ਪਹਿਲਾਂ ਨਹੀਂ ਹੋਣਾ, ਉਦੋਂ ਪਹਿਲਾਂ ਨਹੀਂ
ਅੱਛਾ, ਉਦੋਂ ਕਰਾਉਂਗੀ, ਆਪਣੇ ਆਪ ਹੀ ਹੋ ਜਾਣੀ ਆ,
ਅਤੇ ਹੀਨਾ
ਮੈਂ ਕਰਾਉਂਗੀ।
ਆਪਣੇ ਆਪ ਹੀ ਹੋ ਜਾਣੀ।
ਸਿੱਧੂ ਫਸਟ ਆਈ ਜੀ, ਜਦ ਕਿ ਇਹ ਤਾਂ ਫਿਰ ਹਾਲੇ ਯੂਥ ਵਾਲੀ ਓ ਸੀ, ਇਹ ਚੌਥੀ ਪੋਜੀਸ਼ਨ ਦੀ ਇਹਦੀ ਜੀ।
ਹਾਂ ਹਾਂ। ਅੱਛਾ,
ਹਾਂ ਹਾਂ,
ਪੁਆਇੰਟਸ ਤੇ, ਕੁਛ ਪੁਆਇੰਟਸ ਤੇ ਰਹੀ ਸੀ।
ਹਾਂ ਤਾਂ
ਹਾਂਜੀ।
ਉੱਥੇ ਵੀ ਬਹੁਤ ਸਕੋਰ ਵਧੀਆ ਜੀ, ਸਾਰੇ ਜਾਣਨ ਲੱਗ ਗਏ ਉੱਥੇ ਜੀ।
ਹਾਂ।
ਸਮਝ ਲਓ ਜਦੋਂ ਦੁਬਾਰੇ ਟਰਾਇਲ ਹੋਏ, ਉੱਥੇ ਇਹ ਕਹਿਣ ਲੱਗੇ ਵੀ ਆਹ ਪ੍ਰਦੀਪ ਦਾ ਡੈਡੀ ਹੈ, ਜੋ ਮੈਂ ਤੁਰਿਆ ਜਾਵਾਂ ਵੀ ਇੰਨੀ ਇਹ ਲੋਕਾਂ ਦੇ ਸਾਰਿਆਂ ਜਾਣਨ ਲੱਗ ਗਏ ਨਾ ਜੀ, ਵਧੀਆ।
ਅੱਛਾ ਅੱਛਾ। ਮਤਲਬ ਇੱਥੇ ਵੱਜਦਾ ਸੀਗਾ ਵੀ ਆ ਗਮਦੂਰ ਦੀਆਂ ਕੁੜੀਆਂ ਨੇ ਤੇ ਮਹਿੰਦਰ ਸਿੰਘ ਪ੍ਰਧਾਨ ਦੀਆਂ ਪੋਤੀਆਂ ਨੇ, ਉੱਥੇ ਜਾ ਕੇ ਇਹ ਹੋਣ ਲੱਗੇ ਵੀ ਇਹ ਪ੍ਰਦੀਪ ਦਾ ਡੈਡੀ ਹੈ।
ਪ੍ਰਧਾਨ, ਹਾਂ, ਪ੍ਰਦੀਪ ਦਾ ਡੈਡੀ ਹੈ। ਮੈਂ ਵੀ ਇਹੀ ਦੇਖਿਆ, ਮਾਣ ਵਾਲੀ ਗੱਲ ਇਹ।
ਸਮੀਕਰਨ ਬਦਲ ਗਿਆ, ਮਾਣ ਵਾਲੀ ਗੱਲ।
ਅਤੇ ਹੁਣ ਵੀ ਮੈਂ ਜੇ ਕਿਸੇ ਮਹਿਫਿਲ 'ਚ, ਕਿਤੇ ਵਿਆਹ 'ਚ, ਕਿਤੇ ਵੀ ਬੈਠਾ ਹੋਵਾਂ ਜੀ, ਤੁਸੀਂ ਉਹ ਜਦ ਉੱਥੇ ਵੀ ਬੇਟੀਆਂ ਦੀ ਗੱਲ ਪਹਿਲਾਂ ਚੱਲਦੀ ਹੈ ਵੀ ਬੇਟੀਆਂ ਕਿੱਥੇ ਨੇ।
ਹਾਂ, ਪਹਿਲਾਂ ਚੱਲਦੀ ਹੈ।
ਹੁਣ ਪਿੰਡ 'ਚ ਵੀ, ਹੁਣ ਮੈਂ ਜਿਹਨੂੰ ਵੀ ਮਿਲਦਾ ਜੀ, ਅੱਜ ਵੀ ਜਿਹੜਾ ਮੈਨੂੰ ਮਿਲਦਾ ਹੁਣ ਕੋਈ ਵੀ ਮਿਲਦਾ, ਪਿੰਡ ਦਾ ਵੀ ਮਿਲਦਾ, ਬੇਟੀਆਂ ਕੀ ਕਰ ਰਹੀਆਂ ਨੇ, ਬੇਟੀਆਂ ਕੀ ਕਰ ਰਹੀਆਂ ਨੇ, ਅਤੇ ਮਾਣ ਵਾਲੀ ਗੱਲ ਹੈ ਜੀ।
ਹਾਂ, ਮਤਲਬ ਉਹ ਜਿਹੜੀਆਂ ਨਾ ਉਹ ਗੀਤਾ ਬਬੀਤਾ ਵਾਲੀਆਂ ਫਿਲਮਾਂ ਵਾਲੀਆਂ ਗੱਲ ਹੈ ਕਿ ਛੋਰੀਆਂ ਤੋਂ ਕੀ ਕਰਾਵੈ ਸੈ ਹੈ ਪਗਲਾ ਹੋ ਗਿਓ, ਉਹ ਗੱਲ ਵਾਂਗੂ
ਹਾਂ, ਹੁਣ ਹਾਂ ਹਾਂ, ਸਹੀ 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 ਹੈ ਜੀ।
ਜਿਹੜੇ ਆਂਢੀ ਗੁਆਂਢੀ ਕਹਿੰਦੇ ਕਮਲਾ ਜਿਹੜਾ ਕੁੜੀਆਂ ਮਗਰ ਤੁਰਿਆ ਫਿਰਦਾ ਹੈ।
ਹਾਂ ਹਾਂ, ਉਹਨਾਂ ਨੂੰ ਨਹੀਂ ਪਤਾ ਵੀ ਮੈਂ ਕਿੰਨਾ ਕੁ ਖੱਟਿਆ।
ਹਾਂ,
ਖੱਟੇ ਹੀ ਲਾ ਲਓ ਜਿੱਥੇ ਕਿਤੇ ਵੀ ਇੰਨੀ ਬੇਟੀਆਂ ਨੇ ਮੈਨੂੰ ਨਾਂ ਉੱਚਾ ਕਰਿਆ ਮੇਰਾ ਜੀ। ਜਿੱਥੇ ਵੀ ਮੈਂ ਜਾਂਦਾ ਹਰੇਕ ਥਾਂ ਇਹੀ ਗੱਲ ਵੀ ਬੇਟੀਆਂ ਨੇ, ਤੁਸੀਂ ਵੀ ਮੈਨੂੰ ਮਿਲਦੇ ਰਹੇ ਜੀ।
ਬਿਲਕੁਲ ਬਿਲਕੁਲ। ਮੈਂ ਇੱਕ ਗੱਲ ਕਹਿਣਾ ਹੁੰਨਾ ਵੀ ਨਾਮ ਤੇ ਨਾਵੇਂ 'ਚ ਇੱਕ ਕੰਨੇ ਦਾ ਫਰਕ ਹੈ।
ਹਾਂ ਹਾਂਜੀ, ਫਰਕ ਹੈ ਬੜੀ
ਨਾਮਾ ਦੁਨੀਆ ਕਮਾ ਲੂਗੀ, ਨਾਮ ਕਿਸੇ ਤੋਂ ਹੀ ਕਮਾਇਆ ਜਾਊਗਾ।
ਕਿਸੇ ਤੋਂ ਕਮਾਇਆ ਜਾਂਦਾ ਜੀ, ਸਹੀ।
ਇਹ ਜਿਹੜਾ ਨਾਮ ਹੈ ਨਾ ਬੇਟੇ, ਇਹ ਕਮਾਉਣਾ ਤੇ ਫਿਰ ਇਹਨੂੰ ਸਾਂਭ ਕੇ ਰੱਖਣਾ, ਇਹ ਦੋਨੇ ਚੀਜ਼ਾਂ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹਾਂ, ਸਾਂਭ ਕੇ ਰੱਖਣਾ ਇਹ ਹਾਂ ਬਹੁਤ ਵੱਡੀ।
ਅੱਛਾ, ਫਿਰ ਇਹ ਛੋਟੀ ਬੇਟੀ ਨੂੰ ਕਿੱਥੋਂ ਲੱਗਣ ਲੱਗੀ? ਦੇਖਾਂ ਤੇ ਖਰਬੂਜੇ ਨੂੰ ਦੇਖਿਆ, ਖਰਬੂਜੇ ਨਾਲ ਰੰਗ ਬਦਲਾਇਆ।
ਇਹ ਇਹਨੂੰ ਦੇਖ ਕੇ ਜੀ ਰੰਗ ਬਦਲ ਗਿਆ ਜੀ। ਹਾਂ,
ਹਾਂਜੀ ਬੇਟਾ ਜੀ, ਦੱਸੋ ਵੀ ਤੁਹਾਡਾ ਕੀ ਨਾਮ ਹੈ? ਉਹਨਾਂ ਕੋਲ ਮਾਈਕ ਹੈਗਾ, ਆਪਣਾ ਮਾਈਕ ਆਪਣੇ ਕੋਲ ਰੱਖੋ।
ਹੈਗੇ
ਹਾਂ ਬੇਟਾ ਜੀ।
ਵੀਰਪਾਲ ਕੌਰ।
ਹਾਂ ਬੇਟੇ,
ਵੀਰਵਾਰ
ਵੀਰਪਾਲ ਕੌਰ।
ਵੀਰਪਾਲ ਕੌਰ।
ਹਾਂਜੀ।
ਅੱਛਾ, ਫੇਰ ਤੇਰੀਆਂ ਪ੍ਰਾਪਤੀਆਂ ਦੱਸ ਪੁੱਤ। ਫਿਰ ਤੂੰ ਵੱਡੀ ਭੈਣ ਨੂੰ ਦੇਖ ਕੇ ਸਿੱਖਿਆ ਵੀ ਧੱਕੇ ਨਾਲ ਹੀ ਕਹੇ ਮੈਂ ਤਾਂ ਆਪ ਚੱਕੂੰਗੀ ਬੰਦੂਕ, ਜਦੋਂ ਇਹਨੇ ਚੱਕ ਲਈ ਤਾਂ
ਨਹੀਂ, ਜਦੋਂ ਇਹਨੇ ਚੱਕ ਲਈ ਫਿਰ ਮੈਨੂੰ ਵੀ ਕਹਿੰਦੇ ਤੂੰ ਵੀ ਚੱਕ ਹੁਣ।
ਤੂੰ ਵੀ ਚੱਕ। ਧੱਕੇ ਨਾਲ ਚਕਾਈ ਜਾਂ ਆਪਣੇ ਆਪ ਹੀ ਚੱਕ ਲਈ ਸ਼ੌਕ ਨਾਲ ਹੀ?
ਉਹ ਤਾਂ ਛੋਟੀ ਜਿਹੀ ਸੀ ਉਦੋਂ ਤਾਂ, ਮੈਂ ਫਿਰ ਇਹ ਵੀ ਕਹਿੰਦੇ
ਉਸ ਮੈਨੂੰ ਵੀ ਐ ਹੋਇਆ ਵੀ ਇੱਕ ਤੀਰ ਨਾਲ ਦੋ ਨਿਸ਼ਾਨੇ ਤਾਂ ਲਾਈਏ ਜੀ, ਵੀ ਨਾਲ ਹੀ ਲਈ ਜਾ ਕਰਾਂਗੇ।
ਜਦੋਂ ਇੱਕ ਕਰ ਰਹੀ ਹੈ ਫਿਰ ਤੂੰ ਵੀ ਕਰ ਲੈ।
ਉਹ ਕਹਿੰਦੇ ਨੇ, ਕਹਿੰਦੇ ਜੇ ਕੋਠੇ ਤੋਂ ਡਿੱਗੀ ਤੱਕ ਨਾਲ ਕੰਨ ਵੀ ਬਣਾ ਦਿਓ।
ਹਾਂ, ਵੀ ਮੈਂ ਨਾਲ ਹੀ ਤਾਂ
ਹਾਂ ਵੀ ਦੁੱਖ
ਹਾਂ।
ਜਦੋਂ ਇੱਕ ਨਾਲ ਤਾਂ ਜਾਊਂਗਾ, ਦੋ ਨਾਲ ਲੈ ਜਾ ਕਰਾਂਗੇ।
ਦਾ ਨਾਲ ਦੋ ਨਾਲ ਜਾਊਗਾ। ਅੱਛਾ, ਫੇਰ ਬੇਟਾ ਜੀ ਤੁਹਾਡੀ ਜਿਹੜੀ ਸਟਾਰਟਿੰਗ ਸਕੂਲ ਤੋਂ, ਕਿਹੜੇ ਸਕੂਲ ਦੀ ਸੀ ਤੁਹਾਡੀ ਵੀ?
ਹਾਂਜੀ, ਸਕੂਲ ਗੇਮਸ ਤੋਂ।
DAV public Budhlada.
ਅੱਛਾ, DAV public ਮਤਲਬ।
ਹਾਂਜੀ।
ਅੱਛਾ, ਤੇ ਉੱਥੋਂ ਫਿਰ ਸਕੂਲ ਲੈਵਲ ਤੇ ਕੀ ਪੋਜੀਸ਼ਨ ਤੁਹਾਡੀ ਰਹੀ?
ਸਕੂਲ ਲੈਵਲ 'ਤੇ ਮੈਂ ਨੈਸ਼ਨਲ ਖੇਡੀ ਸੀ, ਉੱਥੇ ਬ੍ਰੋਂਜ਼ ਮੈਡਲ ਸੀ ਮੇਰਾ।
ਨੈਸ਼ਨਲ ਚੋਂ ਬ੍ਰੌਂਜ਼।
ਹਾਂਜੀ, 2017-18 ਚੋਂ।
ਅੱਛਾ ਅੱਛਾ,
ਹਾਂਜੀ, ਉਦੋਂ 3 ਸਾਲ ਲਗਾਤਾਰ ਨੈਸ਼ਨਲ ਖੇਡੀ ਸੀ ਉਦੋਂ ਮੈਂ।
3 ਸਾਲ ਲਗਾਤਾਰ ਨੈਸ਼ਨਲ ਖੇਡੀ,
ਲਗਾ
ਹਾਂਜੀ।
ਤੇ ਕੀ ਪੋਜੀਸ਼ਨ ਆਈ ਫਿਰ?
3 ਸਾਲ ਮਤਲਬ ਸਟੇਟ 'ਚ ਗੋਲਡ ਹੀ ਹੁੰਦਾ ਸੀ ਮੇਰਾ ਉਸ ਟਾਈਮ।
State gold.
ਹਾਂਜੀ, ਉਸ ਤੋਂ ਬਾਅਦ ਨੈਸ਼ਨਲ ਜਾਂਦੇ, ਉਸ ਤੋਂ ਬਾਅਦ ਉੱਥੇ ਹੀ ਰੈਂਕਿੰਗ ਚੱਲਦੀ ਸੀ।
ਅੱਛਾ ਅੱਛਾ, ਨੈਸ਼ਨਲ ਦੇ
ਬਰਾਊਨ ਮੈਡਲ ਆਈ ਸੀ।
ਹਾਂਜੀ।
ਵਿੱਚੋਂ ਕਿੰਨੇ ਮੈਡਲ ਆਏ ਉਸ ਵੇਲੇ ਸਕੂਲ ਲੈਵਲ ਤੇ?
ਉਦੋਂ ਪਹਿਲੇ 'ਚੋਂ ਬ੍ਰੌਂਜ਼ ਆਇਆ ਸੀ, ਬਾਕੀ 'ਚੋਂ ਫੋਰਥ ਫਿਫਥ ਇੱਦਾਂ ਪੋਜੀਸ਼ਨਸ।
ਅੱਛਾ ਅੱਛਾ, ਮਤਲਬ ਪਹਿਲੀ ਵਾਰੀ ਜਿਹੜਾ ਸਿਰੇ ਤੇ ਪਹੁੰਚ
ਹਾਂਜੀ।
ਹਾਂ
ਕੇ ਫਿਰ ਥੋੜਾ ਜਿਹਾ ਖੈਰ ਕੰਪੀਟੀਸ਼ਨ
ਹਾਂਜੀ।
ਹਾਂ,
ਜਿਹੜਾ ਉੱਥੇ ਤੱਕ ਪਹੁੰਚਣਾ ਹੀ ਬੇਟੇ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ।
ਬਹੁਤ
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਅੱਗੇ ਫਿਰ
ਫਿਰ ਉਸ ਤੋਂ ਬਾਅਦ ਖੇਲੋ ਇੰਡੀਆ, ਫਸਟ ਖੇਲੋ ਇੰਡੀਆ ਹੋਇਆ ਸੀ ਜਿਹੜਾ, ਉਹਦੇ 'ਚ ਵੀ ਮੈਂ ਪਾਰਟੀਸਪੇਟ ਕੀਤਾ ਸੀ, ਇਕੱਠਿਆਂ ਨੇ ਹੀ।
ਅਸੀਂ ਦੋਨਾਂ ਨੇ ਇਕੱਠੇ ਪਾਰਟੀਸਪੇਟ।
ਦੋਨਾਂ ਨੇ ਇਕੱਠਿਆਂ ਨੇ ਪਾਰਟਿਸਪੇਸ਼ਨ ਹੋਈ।
ਹਾਂਜੀ।
ਹਾਂਜੀ।
ਅੱਛਾ, ਉਦੋਂ ਫਿਰ ਦੋਨਾਂ ਦਾ ਇਕੱਠਿਆਂ ਦਾ ਕੀ ਕੀ ਪੋਜੀਸ਼ਨ?
ਉਦੋਂ ਇਹਦੀ ਮੇਰੇ ਤੋਂ ਮਤਲਬ ਜ਼ਿਆਦਾ ਰੈਂਕਿੰਗ ਸੀ, ਮੈਂ ਪਿੱਛੇ ਸੀ।
ਅੱਛਾ, ਤੇ ਇਵੈਂਟ ਸੇਮ
ਸੇਮ।
ਸੇਮ ਇਵੈਂਟ।
ਦੋਵਾਂ ਦਾ?
ਹਾਂਜੀ, ਸੇਮ ਇਵੈਂਟ।
ਸਾਰੇ ਪੰਜਾਬ ਤੋਂ ਚਾਰ ਕੁੜੀਆਂ ਹੋਈਆਂ ਤੇ ਆਪਣੇ ਸਾਰੇ ਪੰਜਾਬ ਤੋਂ ਜੀ,
ਜਾਂ
ਸਾਰੇ ਪੰਜਾਬ ਤੋਂ ਚਾਰ ਕੁੜੀਆਂ।
ਅੱਛਾ,
ਜਦ ਕਿ ਦੋ ਸਕੀਆਂ ਭੈਣਾਂ ਲਾ ਲਓ ਜੀ,
ਹਾਂਜੀ।
ਦੋ ਸਕੀਆਂ ਭੈਣਾਂ ਮਾਨਸਾ ਜ਼ਿਲ੍ਹੇ ਦੀਆਂ, ਦੋਦੜੇ, ਉਹ ਵੀ ਦੋਦੜੇ ਪਿੰਡ ਦੀਆਂ,
ਉਹ ਵੀ ਮਾਨਸਾ ਜ਼ਿਲ੍ਹੇ ਦੀਆਂ ਜੀ। ਸਾਰੇ ਪੰਜਾਬ 'ਚੋਂ ਚਾਰ ਸਿਲੈਕਟ ਹੋਈਆਂ ਨੇ, ਦੋ ਦੜੇ ਪਿੰਡ ਦੀ।
ਹਾਂਜੀ।
ਦੋਦੜੇ। ਅੱਛਾ, ਤੇ ਉਸ ਤੋਂ ਬਾਅਦ ਫੇਰ ਬੇਟੇ ਅਗਲੀ ਪ੍ਰਾਪਤੀ ਕਿੱਥੇ ਦੀ ਰਹੀ?
ਬਹੁਤ ਮਾਣ ਹੈ ਜੀ।
ਉਹਦੇ ਬਾਅਦ ਜਿਹੜੇ ਓਪਨ NRI ਕਰਾਉਂਦੀ ਹੈ ਨਾ ਇਹ ਵਾਲੇ ਕੰਪੀਟੀਸ਼ਨਸ, ਮਤਲਬ ਇੱਕ ਸਕੂਲ ਹੁੰਦੇ ਆ, ਸਕੂਲ ਤੋਂ ਪਾਸ ਆਊਟ ਕਰਨ ਤੋਂ ਬਾਅਦ ਇੱਕ ਇਹਨਾਂ ਦੇ ਵੀ ਹੁੰਦੇ ਆ ਸਾਡੇ ਓਪਨ ਕੰਪੀਟੀਸ਼ਨ।
ਹਾਂ,
ਜਿੱਥੋਂ ਹੀ ਆ ਓਲੰਪਿਕ ਵਗੈਰਾ ਦੀ ਸਿਲੈਕਸ਼ਨ,
ਅੱਛਾ,
ਹਾਂਜੀ।
ਸਾਰੀਆਂ ਸਿਲੈਕਸ਼ਨ ਹੁੰਦੀਆਂ ਨੇ ਵਰਲਡ ਚੈਂਪੀਅਨਸ਼ਿਪ ਦੀਆਂ।
ਠੀਕ,
ਸ਼ੂਟਿੰਗ ਜਿਹੜੀ ਐਸੋਸੀਏਸ਼ਨ ਹੈ ਉਹ ਕਰਵਾਉਂਦੀ ਹੈ।
ਨੇੜੇ ਲਾਓ ਮਾਈਕ। ਹਾਂ ਹਾਂ,
ਤੇ ਫਿਰ ਉਹ ਤੋਂ ਬਾਅਦ ਸਟੇਟ 'ਚ ਉੱਥੇ ਮੈਡਲ ਰਹੇ ਆ ਮੇਰੇ ਬਹੁਤ ਸਾਰੇ।
ਅੱਛਾ ਅੱਛਾ ਅੱਛਾ, ਤੇ ਹਾਂ, ਲੇਟੈਸਟ ਹੁਣ ਜਿਹੜਾ ਕੋਈ ਜਿਹੜਾ ਹੁਣ ਨੇੜੇ ਦਾ, ਜਿਹੜਾ ਹੁਣ ਮਤਲਬ ਤਾਜ਼ਾ ਤਾਜ਼ਾ ਕੰਪੀਟੀਸ਼ਨ ਕੋਈ ਜਿੱਤਿਆ ਹੋਵੇ?
ਹਾਂਜੀ। ਫਿਰ ਨੈਸ਼ਨਲ 'ਚ ਸੀ ਮੇਰਾ ਬ੍ਰੌਂਜ਼ 50 ਮੀਟਰ 'ਚ।
ਅੱਛਾ
ਹਾਂਜੀ, ਉਦੋਂ ਪਹਿਲਾਂ ਮੈਂ ਸਾਊਥ ਕੋਰੀਆ ਖੇਡ ਕੇ ਆਈ ਸੀ ਜੂਨੀਅਰ ਵਰਲਡ ਚੈਂਪੀਅਨਸ਼ਿਪ।
ਅੱਛਾ, ਸਾਊਥ ਕੋਰੀਆ ਵੀ ਜਾਇਆ ਏ
ਹਾਂਜੀ।
ਹਾਂਜੀ, 50 ਮੀਟਰਸ।
ਜਹਾਜ਼ ਚੜ੍ਹ ਕੇ ਵਿਦੇਸ਼ ਦਾ?
ਹਾਂਜੀ।
ਲੋਕਲ ਜਹਾਜ਼ ਤਾਂ ਵਾਧੂ ਡੈਡੀ ਨਹੀਂ ਚੜ੍ਹਾਤੇ ਹੋਣਗੇ,
ਹੂੰ ਹੂੰ ਹੂੰ।
ਹਾਂ
ਹਮ,
ਕਿਉਂਕਿ ਪੂਣੇ ਪਾਣੇ ਜਾਣਾ ਵੀ ਤਾਂ ਉਹ ਬਾਈ ਏਅਰ ਹੀ ਜਾਣਾ ਪੈਂਦਾ।
ਹਾਂਜੀ।
ਬਾਈ ਯਾਰ ਜੀ
ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ ਵੀ ਗੱਡੀਆਂ 'ਚ ਬਹਿ ਗਏ ਤੇ
ਗਈਆਂ ਜੀ।
ਹੂੰ।
ਜੇ ਹੋਰ ਨਹੀਂ ਕਿਤੇ ਜਗ੍ਹਾ ਮਿਲੀ ਤਾਂ ਉਹ ਜਿਹੜੇ ਟੋਇਲਟ ਜਿਹੀਆਂ ਹੁੰਦੇ ਨੇ ਉਹਦੇ ਮੂਹਰੇ ਬਿਸਤਰੇ ਲਾ ਲੈਂਦੇ ਹੁੰਦੇ ਸੀ। ਬਿਸਤਰੇ ਤਾਂ ਕਿਹੜੇ ਹੁੰਦੇ ਇਹ
ਇਹਨਾਂ ਨੇ ਮੈਨੂੰ ਚੜ੍ਹਾਤਾ ਜੀ ਜਹਾਜ਼। ਹਾਂ, ਨਹੀਂ ਆਪਾਂ ਕਾਹਨੂੰ ਚੜ੍ਹਦੇ।
ਸਹੀ ਗੱਲ ਹੈ।
ਹਾਂ, ਇਹਨਾਂ ਕਰਕੇ ਮੈਂ ਚੜ੍ਹ ਗਈ।
ਹਾਂ, ਇਹਨਾਂ ਕਰਕੇ ਹੀ। ਤੇ ਅੱਛਾ, ਫੇਰ ਮਤਲਬ ਵਿਦੇਸ਼ ਦੀ ਸੈਰ ਕਰ ਲਈ।
ਹਾਂਜੀ।
ਅੱਛਾ ਅੱਛਾ, ਕਿਹੜੇ ਦੇਸ਼ ਕੇ?
South Korea.
South Korea. ਤੇ ਉੱਥੇ ਫਿਰ ਕੀ ਪੋਜੀਸ਼ਨ ਰਹੀ ਕੋਈ?
ਹਾਂਜੀ। ਹਾਂਜੀ, ਉੱਥੇ ਗੋਲਡ ਮੈਡਲ ਸੀ, ਟੀਮ ਗੋਲਡ ਮੈਡਲ ਸਾਡਾ।
Team gold medal.
ਹਾਂਜੀ।
ਅੱਛਾ, ਟੀਮ ਦੇ ਵਿੱਚ ਮਤਲਬ, ਅੱਛਾ, ਇਹ ਟੀਮ ਦੀ ਟੀਮ ਇਵੈਂਟ ਬਾਰੇ ਸਮਝਾਓ ਵੀ ਕਿੰਨੇ ਖਿਡਾਰੀ ਹੁੰਦੇ ਨੇ ਇੱਕ ਟੀਮ ਦੇ ਵਿੱਚ?
ਤਿੰਨ ਖਿਡਾਰੀ ਹੁੰਦੇ ਆ।
ਤਿੰਨ ਖਿਡਾਰੀ ਹੁੰਦੇ ਆ, ਤੇ ਉਹਨਾਂ ਨੇ ਕਿਹੜੇ ਕਿਹੜੇ ਕੰਪੀਟੀਸ਼ਨ ਦੇ ਵਿੱਚ ਲੜਨਾ ਹੁੰਦਾ ਉਹਨਾਂ ਨੇ?
ਹਾਂਜੀ। ਉਹਨਾਂ ਨੇ ਮਤਲਬ ਜੇ ਅਸੀਂ ਏਅਰ 'ਚ ਖੇਡ ਰਹੇ ਹਾਂ ਤਾਂ ਵੀ ਮਤਲਬ ਸਾਡੀ ਤਿੰਨ ਜਣਿਆਂ ਦੀ ਟੀਮ ਹੋਊਗੀ ਤਾਂ ਏਅਰ 'ਚ, ਉਹ 50 'ਚ ਖੇਡ ਰਹੇ ਸੀ ਤਾਂ 50 'ਚ ਤਿੰਨ ਜਣਿਆਂ ਦੀ ਟੀਮ, ਮਤਲਬ ਜਿਹੜੇ ਵੀ ਕੰਪੀਟੀਸ਼ਨ ਆਪਾਂ ਖੇਡ ਰਹੇ ਹਾਂ ਤਿੰਨ ਜਣਿਆਂ ਦੀ ਟੀਮ ਹੁੰਦੀ ਹੈ।
ਅੱਛਾ, ਹਾਂ, ਤਿੰਨ ਜਣਿਆਂ ਦੀ ਟੀਮ ਹੈ ਤੇ ਉਹ ਤਿੰਨਾਂ ਜਣਿਆਂ ਦੇ ਫਿਰ ਸਕੋਰ ਜੋੜ ਕੇ ਫੇਰ ਅੱਗੇ ਮਤਲਬ
ਹਾਂਜੀ।
ਹਾਂ, ਟੀਮ ਇੰਡੀਆ
ਹਾਂਜੀ।
ਟੀਮ ਇੰਡੀਆ।
ਜਾਂਦੀ ਹੈ ਮਤਲਬ। ਹਾਂ।
ਹਾਂਜੀ।
ਅੱਛਾ, ਤੇ ਫਿਰ ਉਹਦੇ 'ਚੋਂ ਤੁਹਾਡਾ ਗੋਲਡ ਆਇਆ ਤੇ ਫਿਰ ਬਹੁਤ ਵਧੀਆ ਵਧੀਆ ਪ੍ਰਾਪਤੀ ਆ ਫਿਰ ਤਾਂ।
ਹਾਂਜੀ।
ਬਾਕੀ ਜਿਹੜਾ ਡੈਡੀ ਨੂੰ ਮਾਨ ਦੇਣਾ ਬਣਦਾ ਹੈ ਤੇ ਨਾਲ ਦਾਦੀ ਦਾ ਵੀ ਪ੍ਰਤਾਪ ਹੈ, ਫਿਰ ਉਹ ਸਾਰਾ ਕੁਝ ਆਸ਼ੀਰਵਾਦ ਆ।
ਬਹੁਤ ਆਸ਼ੀਰਵਾਦ ਹੈ ਜੀ, ਆਸ਼ੀਰਵਾਦ ਇਹਨਾਂ ਦੇ ਆਸ਼ੀਰਵਾਦ ਨਾਲ ਜੀ।
ਸਹੀ ਗੱਲ ਹੈ। ਜੇ ਤੇ
ਛੋਟੀਆਂ ਹੁੰਦੀਆਂ ਬੇਟਾ ਮੇਰੇ ਲਈ ਵੀ ਇਹੋ ਹੋਈਆਂ ਨੇ ਮੈਂ ਸਕੂਲ 'ਚ ਉੱਥੇ ਹੀ ਰਹਿੰਦੇ ਰਹੇ ਹਾਂ।
ਉੱਥੇ ਹੀ ਰਹਿੰਦੇ ਰਹੇ। ਹਾਂ, ਇਹ ਜਿੰਨੀ ਦੇਰ ਪੇਰੈਂਟ ਦੀ ਸਪੋਰਟ ਨਹੀਂ,
ਹਾਂ ਫਿਰ।
ਨਾ
ਹਾਂ ਹਾਂ
ਉਨੀ ਦੇਰ ਕੋਈ ਪ੍ਰਾਪਤੀ ਬੱਚਾ ਕਿਸੇ ਵੀ ਫੀਲਡ ਦੇ ਵਿੱਚ ਨਹੀਂ ਕਰ ਸਕਦਾ।
ਵੱਡਿਆਂ ਦਾ ਆਸ਼ੀਰਵਾਦ ਜੀ ਬਸ। ਹਾਂ
ਹਾਂ, ਵੱਡਿਆਂ ਦਾ ਆਸ਼ੀਰਵਾਦ, ਪੇਰੈਂਟ ਦੀ ਸਪੋਰਟ, ਇਹ ਚੀਜ਼ਾਂ ਜਿਹੜੀਆਂ। ਤੇ ਹੁਣ ਫਿਰ ਅੱਗੇ ਫਰਦਰ ਕੀ ਤਿਆਰੀ ਹੈ, ਹੁਣ ਕਿੱਥੇ ਕਿੱਥੇ ਨਿਸ਼ਾਨਾ ਕੀ ਹੈ, ਏਮ ਕੀ ਹੈ?
ਓਲੰਪਿਕਸ ਦੇ ਆ, ਹਾਂਜੀ।
ਓਲੰਪਿਕ ਏਸ਼ੀਆ ਦੇ ਵਿੱਚ ਆਪਣਾ ਹੁੰਦਾ ਹੈ ਇਹ ਇਵੈਂਟ ਜਾਂ ਏਸ਼ੀਆ ਦੇ ਵਿੱਚ ਨਹੀਂ ਹੁੰਦੇ ਇਹ ਇਵੈਂਟ?
ਹੁੰਦੇ ਆ ਸਾਰੇ ਜਿਹੜੇ ਮੈਂ ਇਵੈਂਟ ਖੇਡਦੀ, ਹਾਂਜੀ।
ਏਸ਼ੀਆ ਦੇ ਵਿੱਚ ਵੀ ਹੁੰਦੇ ਆ ਤੇ ਉਹਦੇ 'ਚ ਵੀ ਹੁੰਦੇ ਆ, ਕਾਮਨਵੈਲਥ 'ਚ ਵੀ ਹੁੰਦੇ ਆ।
ਕਾਮਨਵੈਲਥ 'ਚ ਵੀ ਹੁੰਦਾ, ਹਾਂਜੀ।
ਅੱਛਾ, ਫਿਲਹਾਲ ਹੁਣ ਤਿਆਰੀ ਚੱਲ ਰਹੀ ਹੈ ਫਿਰ ਜ਼ੋਰਾਂ ਤੇ।
ਹਾਂਜੀ। ਹਾਂਜੀ।
ਹਾਂ ਬੇਟਾ, ਤੂੰ ਹੁਣ ਫਿਰ ਵੱਡੀ ਭੈਣ ਤੋਂ, ਉਹ ਕਹਿੰਦੇ ਨੇ ਵੱਡੇ ਵੀਰ ਤੋਂ ਨਿੱਤਰ ਗਿਆ ਛੋਟਾ ਹੈ, ਉਹ ਪਤਾ ਨਹੀਂ ਕਿ ਇੱਕ ਬੋਲੀ ਪਾਉਂਦਾ ਕਿ ਉਦੋਂ ਤਾਂ ਰੇਟ ਸਸਤੇ ਹੁੰਦੇ ਸੀ, ਕਹਿੰਦੇ 25 ਦੀ ਪਾ ਗਿਆ ਮਛਲੀ ਹੈ, ਵੱਡੇ ਵੀਰ ਤੋਂ ਨਿੱਤਰ ਗਿਆ ਛੋਟਾ।
ਹਾਂ
ਹੁਣ ਤੁਸੀਂ ਵੱਡੇ ਤੋਂ ਛੋਟੇ ਨੇ ਨਿੱਤਰਨਾ ਤੇ ਪਛਾੜਨਾ ਜਾਂ ਕੀ ਨੇ ਇਹ ਮੈਂ ਹੁਣ ਉਹ ਦੱਸੋ।
ਪਛਾਣਨਾ ਤਾਂ ਕੀ ਕਹਿ ਸਕਦੇ ਹਾਂ, ਬਟ ਕੰਪੀਟੀਟਰ ਤਾਂ ਹੈਗੇ ਹੀ ਆ ਇੱਕ ਦੂਜੇ ਦੇ।
ਕੰਪੀਟੀਟਰ ਤਾਂ ਹੈਗੇ ਆ, ਹਾਂ ਵੀ ਠੀਕ ਹੈ, ਕਿਉਂਕਿ ਜਦੋਂ ਗੇਮ ਹੈ
ਜਦੋਂ ਗੇਮ 'ਚ ਉਹਨਾਂ ਟਾਈਮ ਤਾਂ ਕੰਪੀਟੀਟਰ ਆ, ਜਦੋਂ ਮਤਲਬ ਗੇਮ ਤੋਂ ਬਾਹਰ ਆ ਉਦੋਂ
ਉਹ ਤਾਂ ਉਦੋਂ ਸਪੋਰਟਰ ਆ, ਉਦੋਂ ਭੈਣ ਭਰਾ ਵੀ ਆ ਉਹਦੇ ਹੈ, ਉਦੋਂ ਸਪੋਰਟਰ ਹੈ, ਦੋਨੇ ਕੰਪੀਟੀਟਰ ਹੈ।
ਉਦੋਂ ਸਪੋਰਟਰ ਆ। ਹਾਂਜੀ। ਜਦੋਂ ਇਹ ਮੈਚ ਕਰ ਰਹੀ ਹੁੰਦਾ ਉਦੋਂ ਸਪੋਰਟਰ ਆ ਮੈਂ, ਬਟ ਉਹ ਲੇਨ ਤੇ ਦੋਨੋਂ ਕੰਪੀਟੀਟਰ ਆ। ਹਾਂਜੀ।
ਹਾਂ, ਉਹ ਤਾਂ ਉੱਥੇ ਤਾਂ ਨਹੀਂ ਕਹਿੰਦੇ ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਉੱਥੇ ਤਾਂ ਸ਼ਰੀਕ ਬਣਨਾ ਪੈਂਦਾ ਹੈ।
ਨਹੀਂ, ਜਦੋਂ ਬਾਹ ਪਿਸਟਲ ਫੜ ਲਿਆ ਉਦੋਂ ਤਾਂ ਕੰਪੀਟੀਟਰ ਹੀ ਆ।
ਹਾਂ, ਉਦੋਂ ਤਾਂ ਫਿਰ ਕੰਪੀਟੀਟਰ ਹੈ। ਹਾਂ, ਸਹੀ ਗੱਲ ਹੈ।
ਹਾਂਜੀ।
ਹੂੰ ਹੂੰ
ਸੋ ਸ਼ੁਭ ਇੱਛਾਵਾਂ ਸਾਡੀਆਂ ਤੁਹਾਡੇ ਨਾਲ। ਚਾਹੁੰਦੇ ਆ ਵੀ ਸਾਡੇ ਜਿਹੜਾ ਖਾਸ ਕਰਕੇ ਬੁਢਲਾਡਾ ਏਰੀਆ, ਇੱਥੇ ਤਾਂ ਕੁਝ ਵੀ ਨਹੀਂ ਸੀਗਾ, ਕੋਈ ਗੇਮ ਨਹੀਂ ਸੀ ਹੁੰਦੀ, ਕੋਈ ਕੁਝ ਨਹੀਂ ਸੀ ਹੁੰਦਾ, ਤੇ ਤੁਸੀਂ ਆਹ ਜਿਹੜਾ ਨਾਮਣਾ ਖੱਟਿਆ ਇਸ ਗੇਮ ਦੇ ਵਿੱਚ, ਇੱਕ ਨਵੀਂ ਪਿਰਤ ਪਾਈ ਹੈ, ਔਰ ਖਾਸ ਕਰਕੇ ਧੀਆਂ ਨੂੰ, ਜਿਨ੍ਹਾਂ ਨੂੰ ਕੋਈ ਬਾਹਰ ਇਕੱਲੀਆਂ ਨੂੰ ਭੇਜਦਾ ਵੀ ਨਹੀਂ ਨਾ ਹੁੰਦਾ, ਤੇ ਜਦੋਂ ਉਹ ਧੀਆਂ ਜਹਾਜ਼ਾਂ 'ਤੇ ਚੜ੍ਹ ਕੇ ਜਾ ਕੇ ਬੇਗਾਨੇ ਦੇਸ਼ਾਂ ਦੇ ਵਿੱਚ ਮੈਡਲ ਜਿੱਤ ਕੇ ਲਿਆਉਂਦੀਆਂ ਨਾ, ਤਾਂ
ਹਾਂਜੀ। ਹਾਂਜੀ।
ਫਿਰ ਹੌਸਲੇ
ਉਦੋਂ ਇਕੱਲੇ ਮਾਂ ਪਿਓ ਦਾ ਮਾਣ ਨਹੀਂ ਸਿਰ ਜਿਹੜਾ ਸਿਰ ਉੱਚਾ ਹੁੰਦਾ ਮਾਣ ਨਾਲ, ਉਦੋਂ ਇਲਾਕੇ ਦਾ ਜਿਹੜਾ ਮਾਣ ਹੈ ਜਿਹੜਾ ਉਹ ਬਣਦਾ।
ਅੱਛਾ ਸਾਰਾ। ਹਾਂ, ਇਲਾਕੇ ਦਾ ਉਹ ਬਣਦਾ।
ਹਾਂਜੀ।
ਹੁਣ ਤੁਸੀਂ ਇਹ ਦੇਖੋ ਵੀ ਜਦੋਂ ਪਹਿਲੀ ਵਾਰੀ ਕੋਈ ਮੈਡਲ ਲੈ ਕੇ ਆਏ ਸੀ ਤਾਂ ਕਿੰਨੇ ਕੁ ਚੈਨਲ ਆ ਗਏ ਸੀ ਘਰੇ,
ਬਹੁਤ।
ਬਹੁਤ
ਲੋਕ ਐਂ ਤੁਰੇ ਫਿਰਦੇ ਸੀ
ਹੂੰ।
ਹਾਂਜੀ।
ਹੈਂ, ਤੇ ਉਦੋਂ ਹੀ ਫਿਰ ਪੁੱਛਣ ਲੱਗੇ ਸੀ ਗਮਦੂਰ ਸਿੰਘ, ਹਾਂ ਹੁਣ ਦੱਸ ਕੁੜੀਆਂ ਕੀ ਕਰਦੀਆਂ, ਹੁਣ ਦੱਸ ਬੇਟੀਆਂ ਕੀ
ਹਾਂ।
ਹੂੰ।
ਕਰਦੀਆਂ।
ਕੀ ਕਰਦੇ। ਹਾਂ
ਸੋ ਆਸ਼ੀਰਵਾਦ ਹੈ ਬੇਟੇ ਤੁਹਾਡਾ, ਤੁਹਾਨੂੰ ਵਾਹਿਗੁਰੂ ਤੁਹਾਡੀ ਇਸੇ ਤਰ੍ਹਾਂ ਮਦਦ ਕਰਦਾ ਰਹੇ, ਮਿਹਰ ਭਰਿਆ ਹੱਥ ਸਿਰ ਤੇ ਰੱਖੇ ਤੇ ਤੁਸੀਂ ਜਿਹੜਾ ਓਲੰਪਿਕ ਦੇ ਵਿੱਚੋਂ ਵੀ ਮੈਡਲ ਜਿੱਤੋ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਡਾ ਇਹ ਚੈਨਲ Dil diyan gallan YouTube channel subscribe ਕਰ ਲਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਬੈਲ ਦਾ ਬਟਨ ਦਬਾ ਦਿਓ ਤਾਂ ਜੋ ਤੁਹਾਨੂੰ ਅਗਲੀਆਂ ਕਿਸੇ ਹੋਰ ਜੇ ਕਿਸੇ ਖਿਡਾਰੀ ਨੇ ਤਕੜੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਬਾਰੇ ਅਸੀਂ ਤੁਹਾਨੂੰ ਦੱਸਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।